ਜਾਂ ਉਹ ਸਾਡੇ ਤੇ ਪਰਚਾ ਕਰਨਗੇ, ਲੇਕਿਨ ਮੈਂ ਲਾਵਾਂ। ਆ ਲਓ, ਆ ਲਾਇਆ ਫਲੈਕਸ। ਆ ਦੱਸੋ ਮੈਨੂੰ, ਆ ਕਿਵੇਂ ਆ ਆ ਕਿਵੇਂ ਲੱਗ ਸਕਦਾ ਸਰਕਾਰੀ? ਮੈਂ ਤਾਂ ਕਹਿੰਦਾ ਹੁਣੇ ਦੇਖਿਓ, ਮੈਂ ਇੱਥੇ ਫਲੈਕਸ ਸਰਕਾਰੀ ਆ ਨਾ, ਮੈਂ ਫਲੈਕਸ ਲਾਉਣਾ, ਲਿਆਓ ਮੇਰੇ ਤੇ ਪਰਚਾ ਹੋਊਗਾ। ਆ ਦੇਖੋ, ਆ ਮੈਂ ਤੁਹਾਡੇ ਸਾਹਮਣੇ ਇਹ ਇਹਦੇ ਸਰਕਾਰੀ ਦੇ ਉੱਤੇ ਲਾਣਾ ਨਹੀਂ ਹੈ ਨਾ, ਲਿਆਓ ਇਹ ਸਾਡੇ ਤੇ ਪਰਚਾ ਕਰਨਗੇ, ਲੇਕਿਨ ਮੈਂ ਲਾਉਣਾ। ਆ ਲਓ, ਆ ਲਾਇਆ ਫਲੈਕਸ। ਆ ਦੱਸੋ ਮੈਨੂੰ, ਆ ਕਿਵੇਂ ਆ ਆ ਕਿਵੇਂ ਲੱਗ ਸਕਦਾ ਸਰਕਾਰੀ? ਸਰਕਾਰੀ ਜਿਹੜਾ ਪਾਰਕ ਆ, ਇਹਦੇ ਤੇ ਕਿਸੇ ਕੋਲ ਅਧਿਕਾਰ ਨਹੀਂ ਆ ਫਲੈਕਸ ਲਾਉਣ ਦਾ, ਭਾਵੇਂ ਮੈਂ ਵਾਂ, ਭਾਵੇਂ ਸੱਤਾਧਾਰੀ ਪਾਰਟੀ ਆ। ਲੇਕਿਨ ਇਹ ਕਿਉਂ ਲਾਏ ਗਏ? ਵੀ ਇੱਕ ਪਾਸੇ ਹਦਾਇਤਾਂ ਵਾ ਵੀ ਕਾਂਗਰਸ ਦੇ ਜਿੰਨੇ ਫਲੈਕਸ ਆ ਉਹ ਲਾ ਦਿਓ, ਭਾਵੇਂ ਉਹ ਸਾਡੀਆਂ ਆਪਦੀਆਂ ਕੰਧਾਂ ਤੇ ਲੱਗੇ ਹੋਣ, ਭਾਵੇਂ ਸਾਡੇ ਘਰਾਂ 'ਚ ਲੱਗੇ ਹੋਣ। ਉੱਥੇ ਤਾਂ ਮੈਂ ਪਹੁੰਚ ਗਿਆ। ਆਮ ਬੰਦੇ ਦੀ ਕੀ ਜ਼ਰੂਰਤ ਆ ਵੀ ਕੀ ਪੁਲਿਸ ਅਫਸਰ ਨਾਲ ਜਾਂ ਕਿਸੇ ਆਪਣਾ ਸਰਕਾਰ ਦੇ ਨਾਲ ਏਡੀ ਸਿਕਿਉਰਿਟੀ ਲੈ ਕੇ ਇੱਕ ਬੰਦਾ ਲਾ ਰਿਹਾ ਹੋਵੇ, ਉਹ ਕਹੂਗਾ ਯਾਰ ਮੈਂ ਕੀ ਲੈਣਾ ਇਹ ਖੈਬੜ ਖਾਨੇ 'ਚ। ਤੇ ਸਰਕਾਰੀ ਅਫਸਰ ਹੁੰਦੇ ਹੋਏ ਉਹਦੇ ਕੋਲ ਕੀ ਅਧਿਕਾਰ ਸੀ ਵੀ ਪ੍ਰਾਈਵੇਟ ਕੰਧ ਜਿੱਥੇ ਪਰਮਿਸ਼ਨ ਮਿਲ ਲਿੱਤੀ ਹੋਈ ਆ, ਜਿੱਥੇ ਪੋਸਟਰ ਦੇ ਮਤਲਬ ਕਿ ਜਿਹੜੀ ਰਿਟਨ ਪਰਮਿਸ਼ਨ ਉਹ ਵੀ ਲਿੱਤੀ ਆ, ਉਹ ਕਿਵੇਂ ਲਾ ਸਕਦਾ? ਤੇ ਫਿਰ ਉਹ ਉਹਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਫਲੈਕਸ ਉਤਾਰਨ ਜਿਹੜਾ ਉਤਾਰਿਆ ਸੀ, ਉਹ ਉਤਾਰਨ ਦੇ ਨਾਲ ਨਾਲ ਵਾਪਸ ਲਵਾਇਆ ਵੀ। ਵੀ ਸਰਕਾਰ ਉਹ ਤੇ ਕੀ ਹੋ ਗਿਆ? ਸਰਕਾਰ ਦੇ ਵਿੱਚ ਇਹ ਥੋੜਾ ਵੀ ਸਰਕਾਰ ਗੁੰਡਾ ਵਾ ਜਾਂ ਸਰਕਾਰ ਕੋਈ ਬਦਮਾਸ਼ ਆ। ਸਰਕਾਰ ਵੀ ਇੱਕ ਕਾਨੂੰਨ ਦੇ ਤਹਿਤ ਹੀ ਚੱਲਣੀ ਆ ਨਾ। ਮੈਂ ਤਾਂ ਇਹ ਸਰਕਾਰ ਨੂੰ ਕਹਿੰਦਾ ਵੀ ਤੁਸੀਂ ਈਵਨ ਪਲੇਇੰਗ ਫੀਲਡ ਤੇ ਕਰੋ, ਭਾਵੇਂ ਲਾਲਾ ਜੀ ਨੂੰ ਤਾਂ ਕਹੋ ਤੇ ਭਾਵੇਂ bhagwant mann ਸੀਐਮ ਨੂੰ ਕਹੋ, ਵੀ ਤੁਸੀਂ ਦੋਵੇਂ ਈਵਨ ਪਲੇਇੰਗ ਫੀਲਡ ਕਰੋ, ਫਿਰ ਤੁਹਾਨੂੰ ਦੇਖਦੇ ਆ ਵੀ ਫਿਰ ਤੁਹਾਨੂੰ ਪਤਾ ਚੱਲਦਾ ਕਿਹੜੇ ਭਾਅ ਵਿਕੂਗੀ, ਫਿਰ ਤੁਹਾਨੂੰ ਪਤਾ ਚੱਲੂਗਾ ਬੰਦੇ ਦੇ ਪੁੱਤ ਬਣਾ ਕੇ ਲੋਕਾਂ ਨੇ ਤੁਹਾਨੂੰ ਨਾ ਤੋਰਿਆ ਇੱਥੋਂ ਪੰਜਾਬ ਚੋਂ ਤਾਂ ਤਾਂ ਕਹਿ ਦਿਓ। ਕਿੰਨੀਆਂ ਕੰਪਲੇਂਟਾਂ ਪਾ ਲਈਏ ਅਸੀਂ, ਈਸੀ ਦੇ ਖਿਲਾਫ ਕੰਪਲੇਂਟ ਪਾ ਲਈਏ, ਅਸੀਂ ਕਿਸੇ ਦੇ ਖਿਲਾਫ ਕੰਪਲੇਂਟ ਪਾ ਲਈਏ, ਇਹਨਾਂ ਨੇ ਬੰਦੇ ਦੇ ਪੁੱਤ ਨਹੀਂ ਬਣਨਾ। ਇਹਨਾਂ ਨੂੰ ਲੋਕ ਲੋਕਾਂ ਨੂੰ ਅਪੀਲ ਆ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾਓ, ਲੋਕ ਰਾਜ ਨੂੰ ਸਥਾਪਿਤ ਕਰੋ, ਕਾਨੂੰਨ ਵਿਵਸਥਾ ਦੇ ਨਾਮ ਦੇ ਉੱਤੇ ਚੀਜ਼ਾਂ ਜਿਹੜੀਆਂ ਵਾ ਤਾਂ ਸੁਧਰਨਗੀਆਂ, ਨਹੀਂ ਤਾਂ ਇਹਨਾਂ ਦੀ ਤਾਂ ਗੁੰਡਾਗਰਦੀ ਦਿਨ ਬ ਦਿਨ ਵੱਧਦੀ ਜਾ ਰਹੀ, ਬਦਮਾਸ਼ੀ ਵੱਧਦੀ ਜਾ ਰਹੀ। ਇੱਕ ਪਾਸੇ ਗੈਂਗਸਟਰ ਆ ਪੰਜਾਬ ਦੇ ਤੇ ਦੂਜੇ ਪਾਸੇ ਇਹ ਆਫੀਸ਼ੀਅਲੀ ਸਰਟੀਫਾਈਡ ਗੈਂਗਸਟਰ ਆ। ਇਹ ਪੰਜਾਬ ਦੇ ਆਫੀਸ਼ ਇੱਕ ਤਾਂ ਹੈਗੇ ਨਾ ਵੀ ਜਿਹੜੇ ਬੰਦੇ ਕਾਨੂੰਨ ਨੂੰ ਹੱਥ 'ਚ ਲੈ ਰਹੇ ਆ, ਔਰ ਇਹ ਬੰਦੇ ਜਿਹੜੇ ਕਾਨੂੰਨ ਦੇ ਰਖਵਾਲੇ ਆ, ਇਹ ਸਭ ਤੋਂ ਵੱਧ ਧੱਜੀਆਂ ਉਤਾਰ ਰਹੇ ਆ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. ਆਮ ਆਦਮੀ ਪਾਰਟੀ ਜਿਹੜੀ ਮਸ਼ਹੂਰੀਆਂ ਦੀ ਪਾਰਟੀ, ਹੋਰਡਿੰਗਸ ਦੀ ਪਾਰਟੀ ਮੰਨੀ ਜਾਂਦੀ ਆ, ਇਸ਼ਤਿਹਾਰਾਂ ਦੀ ਪਾਰਟੀ, ਇੱਕ ਪਾਸੇ ਤਾਂ ਆਪਣਾ ਪ੍ਰਚਾਰ ਆ ਪੰਜਾਬ ਦਾ, ਲੱਖਾਂ ਕਰੋੜਾਂ ਰੁਪਇਆ ਖਰਚ ਕੇ ਆਪਣਾ ਪ੍ਰਚਾਰ ਕਰ ਰਹੇ ਸੀ। ਹੁਣ ਦੂਜੇ ਪਾਸੇ ਇਸ ਹੱਦ ਤੱਕ ਉਤਰਿਆ ਏ ਕਿ ਸਰਕਾਰੀ ਅਧਿਕਾਰੀਆਂ ਨੂੰ ਹੁਕਮ ਨੇ ਕਿ ਜਿਹੜੇ ਵਿਰੋਧੀ ਉਮੀਦਵਾਰ ਨੇ ਉਹਨਾਂ ਦੀਆਂ ਫਲੈਕਸਾਂ ਜਾਂ ਉਹਨਾਂ ਦੇ ਪੋਸਟਰ ਜਿੱਥੇ ਵੀ ਦਿਸਦੇ ਨੇ, ਹੁਣ ਉਹ ਕੰਧਾਂ ਤੋਂ ਉਤਾਰੇ ਜਾ ਰਹੇ ਨੇ। ਆਪਣਾ ਪ੍ਰਚਾਰ ਕਰਨ ਦੀ ਬਜਾਏ ਦੂਜੇ ਦੇ ਪ੍ਰਚਾਰ ਨੂੰ ਪਛਾੜਿਆ ਪਛਾੜਨ ਦੀ ਕੋਸ਼ਿਸ਼ ਆ। ਤਾਂ ਇਸ ਤੇ ਬੀਤੇ ਦਿਨੀ ਇੱਕ ਆਫੀਸਰ ਜਿਹੜਾ bharat bhushan ashu ਦੇ ਪੋਸਟਰ ਉਤਾਰਦਾ, ਤਾਂ ਬਰਿੰਦਰ ਸਿੰਘ ਢਿੱਲੋਂ ਨੇ ਮੌਕੇ ਤੇ ਜਾ ਕੇ ਉਸ ਨੂੰ ਫੜਿਆ ਤੇ ਉਸੇ ਮੌਕੇ ਪੋਸਟਰ ਤੋਂ ਉਹ ਦੁਬਾਰਾ ਲਗਵਾਏ ਗਏ। ਤਾਂ ਬਰਿੰਦਰ ਢਿੱਲੋਂ ਮੇਰੇ ਨਾਲ ਨੇ, ਅਸਲ 'ਚ ਪੁੱਛਣਾ ਕਿ ਸਾਰਾ ਮਸਲਾ ਹੋਇਆ ਕੀ ਸੀ। ਬਰਿੰਦਰ ਬਾਈ, ਤੁਹਾਡੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਆ, ਤੇ ਉਹ 'ਚ ਅਸਲ 'ਚ ਹੋਇਆ ਕੀ ਸੀ?
ਦੇਖੋ ਬਿਲਕੁਲ, ਮੈਂ ਨਾ ਅਸੀਂ ਨਾ ਸਾਡੇ ਰਿਸ਼ਤੇਦਾਰਾਂ ਦਾ ਹੀ ਘਰ ਆ ਉਹ, ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਸੀ।
ਤੇ ਮੈਂ ਵੇਖਿਆ ਵੀ ਇੱਕ ਬੰਦਾ ਫਲੈਕਸ ਲਾਂਦਾ ਆ ਰਿਹਾ। ਜਦੋਂ ਉਹਨੇ ਮੇਰੇ ਰਿਸ਼ਤੇਦਾਰਾਂ ਦੇ ਘਰ ਤੋਂ ਫਲੈਕਸ ਲਾਇਆ ਤੇ ਮੈਨੂੰ ਬੜੀ ਹੈਰਾਨਗੀ ਹੋਈ। ਮੈਂ ਕਿਹਾ ਵੀ ਯਾਰ ਇਹ ਕੌਣ ਆ ਬੰਦਾ ਜਿਹੜਾ ਲਾ ਰਿਹਾ? ਮੈਂ ਜਾ ਕੇ ਜਦੋਂ ਪੁੱਛਣ ਦੀ ਕੋਸ਼ਿਸ਼ ਕੀਤੀ ਤੇ ਪਤਾ ਚੱਲਿਆ ਇਹ ਤਾਂ ਸਰਕਾਰੀ ਅਫਸਰ ਆ। ਤੇ ਸਰਕਾਰੀ ਅਫਸਰ ਹੁੰਦੇ ਹੋਏ ਉਹਦੇ ਕੋਲ ਕੀ ਅਧਿਕਾਰ ਸੀ ਵੀ ਪ੍ਰਾਈਵੇਟ ਕੰਧ ਜਿੱਥੇ ਪਰਮਿਸ਼ਨ ਮਿਲ ਲਿੱਤੀ ਹੋਈ ਆ, ਜਿੱਥੇ ਪੋਸਟਰ ਦੇ ਮਤਲਬ ਕਿ ਜਿਹੜੀ ਰਿਟਨ ਪਰਮਿਸ਼ਨ ਉਹ ਵੀ ਲਿੱਤੀ ਆ, ਉਹ ਕਿਵੇਂ ਲਾ ਸਕਦਾ? ਤੇ ਫਿਰ ਉਹ ਜੋ ਉਹਨੂੰ ਹੱਥਾਂ ਪੈਰਾਂ ਦੀ ਪੈ ਗਈ ਫਿਰ, ਕਿਉਂਕਿ ਜਦੋਂ ਜਦੋਂ ਇੱਕ ਤਾਂ ਚੋਰ ਨਾਲੇ ਚਤਰ ਬਣ ਰਿਹਾ ਸੀਗਾ, ਕਹਿ ਰਿਹਾ ਸੀ ਆ ਬੀਬੀਆਂ ਨੇ ਲਾਤਾ। ਜਦੋਂ ਫਿਰ ਇਹ ਹਰਕਤਾਂ ਸਾਹਮਣੇ ਆਈਆਂ, ਫਿਰ ਹੱਥਾਂ ਪੈਰਾਂ ਦੀ ਪਈ। ਔਰ ਫਿਰ ਉਸ ਤੋਂ ਬਾਅਦ ਇਹਨੂੰ ਮਤਲਬ ਉਹ ਫਲੈਕਸ ਉਤਾਰਨ ਜਿਹੜਾ ਉਤਾਰਿਆ ਸੀ, ਉਹ ਉਤਾਰਨ ਦੇ ਨਾਲ ਨਾਲ ਵਾਪਸ ਲਵਾਇਆ ਵੀ, ਕਿਉਂਕਿ ਅਕਸਰ ਆਪਾਂ ਇਹ ਹੁੰਦਾ ਵੀ ਆਪਾਂ ਉਹਨਾਂ ਨੂੰ ਕਹਿ ਕੇ ਛੱਡ ਦਈਦਾ ਵੀ ਨਹੀਂ ਨਹੀਂ, ਉਹ ਸੋਚਦੇ ਵੀ ਕੋਈ ਗੱਲ ਨਹੀਂ, ਸਾਨੂੰ ਵੀ ਵੀ ਠੀਕ ਆ ਵੀ ਸਰਕਾਰ ਆ, ਵੀ ਸਰਕਾਰ ਉਹ ਤੇ ਕੀ ਹੋ ਗਿਆ। ਸਰਕਾਰ ਦੇ ਵਿੱਚ ਇਹ ਥੋੜਾ ਵੀ ਸਰਕਾਰ ਗੁੰਡਾ ਵਾ ਜਾਂ ਸਰਕਾਰ ਕੋਈ ਬਦਮਾਸ਼ ਆ। ਸਰਕਾਰ ਵੀ ਇੱਕ ਕਾਨੂੰਨ ਦੇ ਤਹਿਤ ਹੀ ਚੱਲਣੀ ਆ ਨਾ। ਉਸ ਕਾਨੂੰਨ ਤਹਿਤ ਹੀ ਉਹਨੂੰ ਪੁੱਛਿਆ ਵੀ ਇਹ ਦੱਸ ਕਿਹੜੇ ਕਾਨੂੰਨ ਤਹਿਤ ਉਤਾਰਿਆ, ਤੇ ਜੇ ਨਹੀਂ ਉਤਾਰਿਆ ਤਾਂ ਫਿਰ ਇਹਨੂੰ ਲਾ ਵਾਪਸ, ਤੇ ਉਹੀ ਸਭ ਕੁਝ ਕੀਤਾ।
ਅੱਛਾ, ਤੁਹਾਨੂੰ ਲੱਗਦਾ ਵੀ ਕਿਸੇ ਅਫਸਰ ਦੀ, ਤੁਹਾਨੂੰ ਲੱਗਦਾ ਕੋਈ ਹਿੰਮਤ, ਐਡੀ ਜ਼ਰੂਰਤ ਪੈ ਸਕਦੀ ਹੈ ਜਦ ਤੱਕ ਉਹਨੂੰ ਹਦਾਇਤਾਂ ਨਾ ਹੋਣ?
ਹਦਾਇਤਾਂ ਦੀ ਤੁਹਾਨੂੰ ਤਾਂ ਹੀ ਤੇ ਤੁਹਾਨੂੰ ਕਹਿ ਰਿਹਾ, ਆਹ ਤੁਹਾਡੇ ਸਾਹਮਣੇ ਆਪਾਂ ਇੱਥੇ, ਮੈਂ ਤੁਹਾਨੂੰ ਇੱਥੇ ਇੰਟਰਵਿਊ ਇਸ ਕਰਕੇ ਕਰਨ ਨੂੰ ਬੁਲਾਇਆ ਵੀ ਤੁਸੀਂ ਆਹ ਦੇਖੋ, ਆਹ ਸਰਕਾਰੀ ਸਾਰੇ ਆਪਣਾ ਕਹਿੰਦੇ ਸਰਕਾਰੀ ਪਾਰਕ ਆ, ਆਹ ਸਰਕਾਰੀ ਖੰਭੇ ਆ। ਤੁਸੀਂ ਮੈਨੂੰ ਦੱਸੋ ਇੱਥੇ ਕਿਹਦੇ ਦੀ ਪਰਮਿਸ਼ਨ ਤੋਂ ਆਪ ਦੇ ਝੰਡੇ ਲਾ ਰਹੇ? ਔਰ ਅੱਜ ਤੁਸੀਂ ਦੇਖੋ ਸਰਕਾਰੀ ਪਾਰਕ ਦੇ ਉੱਤੇ ਝੰਡੇ, ਬੈਨਰ, ਔਰ ਇੱਕ ਨਹੀਂ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆ ਸਰਕਾਰੀ ਜਗ੍ਹਾ ਦੇ ਉੱਤੇ। ਮਤਲਬ ਇਹ ਸਰਕਾਰੀ ਪਾਰਕ ਇਹਨਾਂ ਦੀ ਪ੍ਰਾਈਵੇਟ ਪ੍ਰਾਪਰਟੀਆਂ ਹੋ ਗਈਆਂ। ਇਹ ਜਿਹੜੇ ਜਿਹੜੇ ਸਰਕਾਰੀ ਖੰਭੇ ਹੋ ਗਏ, ਇਹਨਾਂ ਦੇ ਪ੍ਰਾਈਵੇਟ ਖੰਭੇ ਹੋ ਗਏ। ਸੋ ਇਸ ਕਰਕੇ ਇਸ ਕਰਕੇ ਹੀ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਇੱਥੋਂ ਹੀ ਗੁੰਡਾਗਰਦੀ ਸਾਰਿਆਂ ਦੀ ਸਾਹਮਣੇ ਆ ਜਾਂਦੀ ਆ ਵੀ ਇੱਕ ਪਾਸੇ ਹਦਾਇਤਾਂ ਵਾ ਵੀ ਕਾਂਗਰਸ ਦੇ ਜਿੰਨੇ ਫਲੈਕਸ ਆ ਉਹ ਲਾ ਦਿਓ, ਭਾਵੇਂ ਉਹ ਸਾਡੀਆਂ ਆਪਦੀਆਂ ਕੰਧਾਂ ਤੇ ਲੱਗੇ ਹੋਣ, ਭਾਵੇਂ ਸਾਡੇ ਘਰਾਂ 'ਚ ਲੱਗੇ ਹੋਣ। ਉੱਥੇ ਤਾਂ ਮੈਂ ਪਹੁੰਚ ਗਿਆ। ਆਮ ਬੰਦੇ ਦੀ ਕੀ ਜ਼ਰੂਰਤ ਆ ਵੀ ਕੀ ਪੁਲਿਸ ਅਫਸਰ ਨਾਲ ਜਾਂ ਕਿਸੇ ਆਪਣਾ ਸਰਕਾਰ ਦੇ ਨਾਲ ਏਡੀ ਸਿਕਿਉਰਿਟੀ ਲੈ ਕੇ ਇੱਕ ਬੰਦਾ ਲਾ ਰਿਹਾ ਹੋਵੇ, ਉਹ ਕਹੂਗਾ ਯਾਰ ਮੈਂ ਕੀ ਲੈਣਾ ਇਹ ਖੈਬੜ ਖਾਨੇ 'ਚੋਂ, ਉਹ ਬੰਦਾ ਟਲਦਾ। ਲੇਕਿਨ ਆ ਤੁਹਾਡੇ ਸਾਹਮਣੇ ਆ, ਮੈਂ ਤਾਂ ਕਹਿੰਦਾ ਹੁਣੇ ਦੇਖਿਓ, ਮੈਂ ਇੱਥੇ ਫਲੈਕਸ ਸਰਕਾਰੀ ਆ ਨਾ, ਮੈਂ ਫਲੈਕਸ ਲਾਉਣਾ, ਲਿਆਓ ਮੇਰੇ ਤੇ ਪਰਚਾ ਹੋਊਗਾ। ਆਹ ਦੇਖੋ, ਆ ਮੈਂ ਤੁਹਾਡੇ ਸਾਹਮਣੇ ਇਹ ਤੇ ਸਰਕਾਰੀ ਦੇ ਉੱਤੇ ਲਾਣਾ ਨਹੀਂ ਆ ਨਾ, ਲਿਆਓ ਇਹ ਸਾਡੇ ਤੇ ਪਰਚਾ ਕਰਨਗੇ, ਲੇਕਿਨ ਮੈਂ ਲਾਉਣਾ। ਆ ਲਓ, ਆ ਲਾਇਆ ਫਲੈਕਸ। ਆ ਦੱਸੋ ਮੈਨੂੰ ਆ ਕਿਵੇਂ ਆ, ਆ ਕਿਵੇਂ ਲੱਗ ਸਕਦਾ ਸਰਕਾਰੀ ਇਹਦੇ ਤੇ? ਇਹ ਇਹ ਮੇਰਾ ਲਾਣਾ ਕੰਮ ਆ ਜਾਂ ਇਹਨਾਂ ਦਾ ਲਾਣਾ ਕੰਮ ਆ? ਆਹ ਦੇਖੋ, ਆ ਇਹਨਾਂ ਦਾ ਲਾਣਾ ਕੰਮ ਆ, ਲੇਕਿਨ ਸਾਨੂੰ ਲਾਣਾ ਪੈ ਰਿਹਾ। ਕਿਉਂ ਲਾਣਾ ਪੈ ਰਿਹਾ? ਕਿਉਂ ਲਾਣਾ ਪੈ ਰਿਹਾ? ਕਿਉਂਕਿ ਸਰਕਾਰ ਆਪਣਾ ਕੰਮ ਨਹੀਂ ਕਰ ਰਹੀ। ਸਰਕਾਰ ਅਗਰ ਆਪਣਾ ਕੰਮ ਕਰੇ ਨਾ ਤੇ ਫਿਰ ਸਾਨੂੰ ਇਹ ਕੰਮ ਕਰਨ ਦੀ ਲੋੜ ਨਾ ਪਵੇ।
ਤਾਂ ਇੱਕ ਵਾਰੀ ਦਿਖਾਓ ਰਵੀ, ਪੂਰੇ ਤੱਕ ਇਹ ਪਾਰਕ ਆ, ਪਬਲਿਕ ਪ੍ਰਾਪਰਟੀ ਆ। ਦੂਜੇ ਪਾਸੇ ਗਮਲਿਆਂ ਤੱਕ ਵੀ ਨਹੀਂ ਛੱਡੇ, ਗਮਲਿਆਂ ਦੇ ਵਿੱਚ ਵੀ ਰਵੀ ਉਧਰ ਦਿਖਾਓ, ਗਮਲਿਆਂ ਦੇ ਵਿੱਚ ਝੰਡੇ ਲੱਗੇ ਹੋਏ ਨੇ। ਹਾਲਾਂਕਿ ਇਹ ਇੱਕ ਨਿਯਮ ਆ ਕਿ ਜਿੱਥੇ ਤੁਸੀਂ ਲਾਓਗੇ ਤੁਹਾਨੂੰ ਨਹੀਂ ਇੱਕ ਜਗ੍ਹਾ ਮਿਲਦੀਆਂ ਨੇ, ਥਾਵਾਂ ਮਿਲਦੀਆਂ ਨੇ, ਅਲਾਟ ਕੀਤੀਆਂ ਜਾਂਦੀਆਂ ਨੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਉੱਥੇ ਤੁਸੀਂ ਲਾ ਸਕਦੇ ਹੋ। ਪਰ ਇਹ ਤੁਸੀਂ ਦੇਖੋ, ਕਿਉਂਕਿ ਉਹਦਾ ਤੁਹਾਨੂੰ ਪੇ ਕਰਨਾ ਹੁੰਦਾ ਸਰਕਾਰ ਨੂੰ,
ਇਹ ਕਰਨਾ ਹੁੰਦਾ। ਹੁਣ ਗੱਲ ਇਹ ਆ, ਇਹ ਸਾਡਾ ਲਾਣਾ ਫਰਜ਼ ਆ ਜਾਂ ਸਰਕਾਰ ਦਾ ਲਾਣਾ ਫਰਜ਼ ਆ? ਅਸੀਂ ਕਿੱਥੇ ਈਵਨ ਪਲੇਇੰਗ ਫੀਲਡ ਹੀ ਨਹੀਂ ਹੈਗੀ।
ਮੈਂ ਤਾਂ ਇਹ ਸਰਕਾਰ ਨੂੰ ਕਹਿੰਦਾ ਵੀ ਤੁਸੀਂ ਈਵਨ ਪਲੇਇੰਗ ਫੀਲਡ ਤੇ ਕਰੋ, ਭਾਵੇਂ ਲਾਲਾ ਜੀ ਨੂੰ ਤਾਂ ਕਹੋ ਤੇ ਭਾਵੇਂ bhagwant mann ਸੀਐਮ ਨੂੰ ਕਹੋ ਵੀ ਤੁਸੀਂ ਦੋਵੇਂ ਈਵਨ ਪਲੇਇੰਗ ਫੀਲਡ ਕਰੋ, ਫਿਰ ਤੁਹਾਨੂੰ ਦੇਖਦੇ ਆ ਵੀ ਫਿਰ ਤੁਹਾਨੂੰ ਪਤਾ ਚੱਲਦਾ ਕਿਹੜੇ ਭਾਅ ਵਿਕੂਗੀ, ਫਿਰ ਤੁਹਾਨੂੰ ਪਤਾ ਚੱਲੂਗਾ ਬੰਦੇ ਦੇ ਪੁੱਤ ਬਣਾ ਕੇ ਲੋਕਾਂ ਨੇ ਤੁਹਾਨੂੰ ਨਾ ਤੋਰਿਆ ਇੱਥੋਂ ਪੰਜਾਬ ਚੋਂ ਤਾਂ ਤਾਂ ਕਹਿ ਦਿਓ। ਤੁਸੀਂ ਸਰਕਾਰ ਦੇ ਦਮ ਦੇ ਉੱਤੇ ਇੰਨੀ ਇੰਨੀਆਂ ਸਿਕਿਉਰਟੀਆਂ ਲੈ ਕੇ ਆ ਸਰਕਾਰੀ ਸਾਰਾ ਡੀਸੀ, ਐਸਐਸਪੀ ਆ ਸਾਰੇ ਜਿਹੜੇ ਤੁਸੀਂ ਆਪਣਾ ਪਾਰਟੀ ਵਰਕਰ ਬਣਾ ਕੇ ਜਿਸ ਤਰੀਕੇ ਨਾਲ ਤੁਸੀਂ ਮੈਦਾਨ 'ਚ ਉਤਾਰੇ ਹੋਏ ਆ, ਜਿਸ ਤਰੀਕੇ ਨਾਲ ਤੁਸੀਂ ਮੈਦਾਨ 'ਚ ਉਤਾਰੇ ਹੋਏ ਆ, ਤੇ ਆਹੀ ਸਭ ਕੁਝ ਹੋ ਰਿਹਾ। ਹੁਣ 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 ਅਸੀਂ ਕਾਨੂੰਨ ਅਸੀਂ ਵੀ ਨਹੀਂ ਹੱਥ 'ਚ ਲੈਣਾ ਚਾਹੁੰਦੇ। ਹੁਣ ਇਹਨੂੰ ਬਣਾ ਕੇ ਦਿਖਾ ਦੇਣਗੇ ਵੀ ਪਤਾ ਨਹੀਂ ਅਸੀਂ ਪਾੜਿਆ ਇਹਨਾਂ ਦਾ ਫਲੈਕਸ ਇਹ ਕਰਿਆ, ਲੇਕਿਨ ਸਰਕਾਰੀ ਜਿਹੜਾ ਪਾਰਕ ਆ ਇਹਦੇ ਤੇ ਕਿਸੇ ਕੋਲ ਅਧਿਕਾਰ ਨਹੀਂ ਆ ਫਲੈਕਸ ਲਾਉਣ ਦਾ, ਭਾਵੇਂ ਮੈਂ ਵਾਂ ਭਾਵੇਂ ਸੱਤਾਧਾਰੀ ਪਾਰਟੀ ਆ। ਲੇਕਿਨ ਇਹ ਕਿਉਂ ਲਾਏ ਗਏ, ਲੇਕਿਨ ਇਹ ਕਿਉਂ ਲਾਏ ਗਏ ਮੈਨੂੰ ਦੱਸੋ। ਹੁਣ ਆਪਾਂ ਇਹਨਾਂ ਨੂੰ ਜਿੰਨੇ ਵਾਰ ਮਰਜ਼ੀ ਪਾੜੀ ਜਾਈਏ, ਰਾਤੋਂ ਰਾਤ ਫਿਰ ਇਹਨਾਂ ਕੋਲ ਪੈਸਾ ਵੀ ਬਹੁਤ ਆ, ਇਹਨਾਂ ਕੋਲ ਫਲੈਕਸਾਂ ਦੀ ਵੀ ਕਮੀ ਨਹੀਂ ਆ, ਇਹਨਾਂ ਕੋਲ ਪ੍ਰਜਾਤੰਤਰ ਵੀ ਆ। ਕਿੰਨੀਆਂ ਕੰਪਲੇਂਟਾਂ ਪਾ ਲਈਏ ਅਸੀਂ, ਈਸੀ ਦੇ ਖਿਲਾਫ ਕੰਪਲੇਂਟ ਪਾ ਲਈਏ, ਅਸੀਂ ਕਿਸੇ ਦੇ ਖਿਲਾਫ ਕੰਪਲੇਂਟ ਪਾ ਲਈਏ, ਇਹਨਾਂ ਨੇ ਬੰਦੇ ਦੇ ਪੁੱਤ ਨਹੀਂ ਬਣਨਾ। ਇਹਨਾਂ ਨੂੰ ਲੋਕ ਲੋਕਾਂ ਨੂੰ ਅਪੀਲ ਆ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾਓ, ਲੋਕ ਰਾਜ ਨੂੰ ਸਥਾਪਿਤ ਕਰੋ, ਕਾਨੂੰਨ ਵਿਵਸਥਾ ਦੇ ਨਾਮ ਦੇ ਉੱਤੇ ਚੀਜ਼ਾਂ ਜਿਹੜੀਆਂ ਵਾ ਤਾਂ ਸੁਧਰਨਗੀਆਂ, ਨਹੀਂ ਤਾਂ ਇਹਨਾਂ ਦੀ ਤਾਂ ਗੁੰਡਾਗਰਦੀ ਦਿਨ ਬ ਦਿਨ ਵੱਧਦੀ ਜਾ ਰਹੀ, ਬਦਮਾਸ਼ੀ ਵੱਧਦੀ ਜਾ ਰਹੀ। ਇੱਕ ਪਾਸੇ ਗੈਂਗਸਟਰ ਆ ਪੰਜਾਬ ਦੇ ਤੇ ਦੂਜੇ ਪਾਸੇ ਇਹ ਆਫੀਸ਼ੀਅਲੀ ਸਰਟੀਫਾਈਡ ਗੈਂਗਸਟਰ ਆ। ਇਹ ਪੰਜਾਬ ਦੇ ਆਫੀਸ਼ ਇੱਕ ਤਾਂ ਹੈਗੇ ਨਾ ਵੀ ਜਿਹੜੇ ਬੰਦੇ ਕਾਨੂੰਨ ਨੂੰ ਹੱਥ 'ਚ ਲੈ ਰਹੇ ਆ, ਔਰ ਇਹ ਬੰਦੇ ਜਿਹੜੇ ਕਾਨੂੰਨ ਦੇ ਰਖਵਾਲੇ ਆ, ਇਹ ਸਭ ਤੋਂ ਵੱਧ ਧੱਜੀਆਂ ਉਤਾਰ ਰਹੇ ਆ। ਸੋ ਇਸ ਕਰਕੇ ਮੇਰੀ ਬੇਨਤੀ ਆ ਵੈਸਟ ਵਾਲਿਆਂ ਨੂੰ ਵੀ ਅਗਰ ਤੁਸੀਂ ਤੁਹਾਡੇ ਅੰਦਰ ਵਾਕਈ ਹਿੰਮਤ ਆ ਤੇ ਇਹਨਾਂ ਦੇ ਜਿਹੜੀਆਂ ਇਹ ਕ੍ਰਿਤੀਆਂ ਵਾ, ਜਿਹੜੀਆਂ ਇਹਨਾਂ ਦੀਆਂ ਇਹ ਕੂੜ ਨੀਤੀ ਆ, ਇਹਨੂੰ ਜਵਾਬ ਦਿਓ ਵੋਟਾਂ ਰਾਹੀਂ। ਲੋਕ ਕਹਿੰਦੇ ਡੇਢ ਸਾਲ ਦਾ ਕੰਮ ਕਰਾ ਦਾਂਗੇ, ਕੋਈ ਕਹਿੰਦਾ ਵੀ ਇਹ ਡੇਢ ਸਾਲ ਸਾਨੂੰ ਕੰਮ ਲੈਣੇ, ਕਿਹੜੇ ਕੰਮ ਪੈਂਦੇ ਐਮਐਲਏ ਤੱਕ? ਅਗਰ ਐਮਐਲਏ ਤੱਕ ਤੁਸੀਂ ਗਲਤ ਕੰਮ ਪੈਣੇ ਆ ਜਾਂ ਉਹ ਕਰਾਣੇ ਆ, ਜਾਂ ਤੁਸੀਂ ਇੱਕ ਓਵਰਆਲ ਪੰਜਾਬ ਦੀ ਪਿਕਚਰ ਨੂੰ ਸੁਧਾਰਨਾ। ਤੁਹਾਡੇ ਜਿਨ੍ਹਾਂ ਦੇ ਤੁਸੀਂ ਲੋਕ ਕੰਮ ਕਰਾਉਣ ਨੂੰ ਕਹਿੰਦੇ ਆ, ਸਭ ਤੋਂ ਵੱਧ ਜੀਐਸਟੀ ਰੇਡਾਂ ਤੁਹਾਡੇ ਤੇ, ਸਭ ਤੋਂ ਵੱਧ ਆਪਣਾ ਕੀ ਕਹਿੰਦੇ ਇੰਡਸਟਰੀ ਨੂੰ ਨੁਕਸਾਨ ਇਸ ਪਾਰਟੀ ਦਾ, ਸਭ ਤੋਂ ਵੱਧ ਬਾਹਰਲੇ ਬੰਦੇ ਲਿਆ ਕੇ ਇਹਨਾਂ ਨੇ ਬਿਠਾਏ, ਪੋਲਿਊਸ਼ਨ ਬੋਰਡ ਤੇ ਬਿਠਾਤਾ, ਇੰਡਸਟਰੀਅਲ ਬੋਰਡ ਤੇ ਬਿਠਾਤਾ, ਹਰ ਉਹ ਜਗ੍ਹਾ ਇਹਨਾਂ ਨੇ ਉਹੀ ਕੰਮ ਕਰਨਾ ਵਾ ਜਿਹੜਾ ਮੈਂ ਇਹ ਕਹਿ ਸਕਦਾ ਵਾਂ ਵੀ ਗੈਰ ਕਾਨੂੰਨੀ ਹੋਊਗਾ, ਪੰਜਾਬ ਦੇ ਹਿੱਤਾਂ ਦੇ ਖਿਲਾਫ ਹੋਊਗਾ, ਔਰ ਪੰਜਾਬੀਅਤ ਦਾ ਸਭ ਤੋਂ ਵੱਡੇ ਅਗਰ ਕੋਈ ਅੱਜ ਦੇ ਸਮੇਂ 'ਚ ਪੰਜਾਬ ਨੂੰ ਪੰਜਾਬ ਨੂੰ ਬਦਨਾਮ ਕਰਨ ਵਾਲੇ, ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਅਗਰ ਕੋਈ ਇਤਿਹਾਸ 'ਚ ਪਾਰਟੀ ਹੋਊਗੀ ਤੇ ਉਹ Aam Aadmi Party run by Arvind Kejriwal. ਇਹ ਇਹ bhagwant mann ਨਹੀਂ ਆ ਮੁੱਖ ਮੰਤਰੀ, ਸੁਪਰ ਸੀਐਮ ਅਰਵਿੰਦ ਕੇਜਰੀਵਾਲ।
ਤੁਸੀਂ ਤੁਸੀਂ ਬੀਤੇ ਦਿਨੀ ਸ਼ਬਦ ਵਰਤਿਆ ਸੀ, ਕਹਿੰਦੇ ਮੁੱਖ ਮੰਤਰੀ ਡਿਫੰਕਟ ਹੋ ਚੁੱਕੇ ਆ,
ਮੈਂ ਤੁਹਾਨੂੰ ਕਹਿਣਾ ਡਿਫੰਕਟ ਸ਼ਬਦ ਇਹੋ ਹੀ ਹੁੰਦਾ, ਡਿਫੰਕਟ ਸ਼ਬਦ ਇਹੋ ਹੀ ਆ ਵੀ ਮੁੱਖ ਮੰਤਰੀ ਜਿਹੜਾ ਵਾ ਵੀ ਉਹ ਐਗਜ਼ਿਸਟ ਕਰਦੇ ਹੋਏ ਵੀ ਡਿਫੰਕਟ ਆ, ਮਤਲਬ ਉਹਦੀ ਉਹਦੀ ਐਗਜ਼ਿਸਟੈਂਸ ਹੀ ਨਹੀਂ ਹੈਗੀ ਕੋਈ।
ਐਗਜ਼ਿਸਟ ਨਹੀਂ ਕਰਦਾ।
ਕਾਹਦੇ ਵਾਸਤੇ ਆ ਮੁੱਖ ਮੰਤਰੀ? ਚੁਟਕਲੇ ਸੁਣਾਉਣ ਨੂੰ, ਭਾਸ਼ਣ ਦੇਣ ਨੂੰ ਜਾਂ ਸੈਂਟਰ ਤੇ ਇਲਜ਼ਾਮ ਲਾਉਣ ਨੂੰ? ਸਿਰਫ ਇੱਕ ਮਾਊਥ ਪੀਸ ਬਣ ਕੇ ਰਹਿ ਗਿਆ। ਪਾਲਿਸੀ ਮੇਕਿੰਗ ਸਿਸੋਦੀਆ ਤੇ ਆਪਣਾ ਕੀ ਕਹਿੰਦੇ ਜੇਨ ਦੀ, ਪਾਲਿਸੀ ਮੇਕਿੰਗ ਦੇ ਵਿੱਚ ਮਨੀਸ਼ ਸਿਸੋਦੀਆ ਜਾਂ ਦਿੱਲੀ ਤੋਂ ਆਏ ਅਫਸਰ। ਪੰਜਾਬੀਆਂ ਦੀ ਪਾਲਿਸੀ ਦੇ ਬਣਾ ਰਹੇ ਆ ਗੈਰ ਪੰਜਾਬੀ, ਤੇ ਫਿਰ ਉਹ ਆਪਣਾ ਗੈਰ ਪੰਜਾਬੀ ਫਲੇਵਰ ਹੀ ਲਿਆਣਗੇ। ਆਪਾਂ ਰੋ ਰਹੇ ਆ ਵੀ ਡੈਮੋਗ੍ਰਾਫੀ ਨੂੰ ਰੋ ਰਹੇ ਆ ਵੀ ਬਾਹਰਲੇ ਲੋਕ ਆ ਗਏ, ਪੰਜਾਬ ਦੀ ਡੈਮੋਗ੍ਰਾਫੀ ਖਰਾਬ ਹੋ ਜੂਗੀ। ਇੱਥੇ ਤਾਂ ਅਸੀਂ ਸਰਕਾਰ 'ਚ ਬਾਹਰਲੇ ਲੋਕ ਲਿਆ ਕੇ ਬਿਠਾਤੇ। ਜਿਹੜੇ ਕੋਈ ਮਹਿਕਮਾ ਵਾ, ਹਰ ਮਹਿਕਮੇ ਦੇ ਵਿੱਚ ਕੋਈ ਇਹੋ ਜਿਹਾ ਅਫਸਰ ਆ ਜਿਹੜਾ ਦਿੱਲੀ ਤੋਂ ਲਿਆ ਕੇ ਬੈਠਾ ਹੋਇਆ, ਜਿਹਦਾ ਇੰਟਰਸਟ ਇਹ ਨਹੀਂ ਆ ਵੀ ਪੰਜਾਬ ਦਾ ਫੈਸਲਾ ਕੀ ਹੋਵੇ, ਉਹਦਾ ਇੰਟਰਸਟ ਆ ਮੇਰੀ ਤਨਖਾਹ ਮਿਲੇ ਮੈਨੂੰ, ਮੈਨੂੰ ਮੇਰਾ ਕੰਮਕਾਰ ਜਿਹੜਾ ਮੇਰਾ ਰੋਜੀ ਰੋਟੀ ਬੰਦ ਹੋਈ ਹੋਈ ਆ ਉਹ ਚੱਲੇ ਮੇਰੀ। ਦਿੱਲੀ ਤੋਂ ਜਿੰਨੇ ਲੋਕ ਵਿਹਲੇ ਕੀਤੇ ਲੋਕਾਂ ਨੇ, ਇਹਨਾਂ ਨੇ ਲਿਆ ਕੇ ਪੰਜਾਬ ਬਿਠਾਤੇ, ਸਾਰਾ ਰਿਜੈਕਟਡ ਮਾਲ ਲਿਆਤਾ।
ਰਿਜੈਕਟਡ ਮਾਲ, ਸਾਰਾ ਰਿਜੈਕਟਡ ਮਾਲ। ਅੱਛਾ ਬਰਿੰਦਰ, ਇਹ ਜਿਹੜੀ ਬਈ ਤੁਸੀਂ ਤੇ ਕਾਲਜ ਯੂਨੀਵਰਸਿਟੀ ਪੋਲਿਟਿਕਸ ਤੁਸੀਂ ਦੇਖੀ ਆ, ਹਾਲਾਂਕਿ ਉੱਥੇ ਤਾਂ ਚਲੋ ਇਲੈਕਸ਼ਨਸ ਹੁੰਦੇ ਸੀ, ਇਹ ਜਿਹੜੀ ਆਹ ਰਾਜਨੀਤੀ ਜੀ ਨਾ ਇੱਕ ਦੂਜੇ ਦੇ ਪੋਸਟਰ ਜੇ ਪੱਟਣ ਵਾਲੀ, ਇਹ ਉਹਨਾਂ ਕਾਲਜਾਂ 'ਚ ਹੁੰਦੀ ਸੀ ਪੰਜਾਬ ਦੇ ਵਿੱਚ ਜਿੱਥੇ ਇਲੈਕਸ਼ਨ ਤਾਂ ਨਹੀਂ ਹੁੰਦੀ ਸੀ। ਇੱਕ ਪਾਰਟੀ ਨੇ ਪੋਸਟਰ ਲਾਤੇ, ਦੂਜਿਆਂ ਨੇ ਆ ਕੇ ਪੱਟਤੇ, ਦੂਜਿਆਂ ਨੇ ਤੀਜਿਆਂ ਨੇ ਆ ਕੇ ਪੱਟਤਾ, ਮਤਲਬ ਇੱਕ ਇਹਨੇ ਕਹਿੰਦੇ ਲੋ ਲੈਵਲ ਦੀ ਬਦਮਾਸ਼ੀ ਜੀ।
ਮੈਂ ਤੁਹਾਨੂੰ ਉਹੀ ਐਗਜ਼ੈਕਟਲੀ ਕਹਿ ਰਿਹਾ ਵੀ ਆਹ ਦੇਖੋ ਹੁਣ ਫਲੈਕਸ ਲੱਗੇ ਆ, ਮੈਂ ਇੱਥੇ ਪਾੜਦਾ ਇਹ ਇਹ ਕਿਸੇ ਦੇ, ਇਹ ਤਾਂ ਸਰਕਾਰੀ ਮਹਿਕਮਾ, ਮੈਂ ਕਿਸੇ ਦੇ ਘਰ ਦੇ ਬਾਹਰ ਜਾ ਕੇ ਫਲੈਕਸ ਪਾੜੂੰਗਾ, ਉਹ ਵੀ ਸਰਕਾਰ ਦਾ ਸਰਕਾਰੀ ਮੁਲਾਜ਼ਮ ਹੋ ਕੇ। ਮਤਲਬ ਤੁਸੀਂ ਵੇਖੋ ਨਾ, ਤੁਸੀਂ ਤੁਸੀਂ ਉੱਥੋਂ ਆਏ ਹੋ ਪੱਖੋਵਾਲ ਰੋਡ ਤੇ, ਫਿਰੋਜ਼ਪੁਰ ਰੋਡ ਤੇ, ਤੁਸੀਂ ਤੇ ਸਾਰੇ ਚੱਲ ਜਾਓ, ਤੁਹਾਨੂੰ sanjeev arora ਦੇ ਫਲੈਕਸਾਂ ਤੋਂ ਇਲਾਵਾ ਫਲੈਕਸ ਹੀ ਨਹੀਂ ਵਿਖੂਗਾ ਕੋਈ, ਕਿਉਂਕਿ ਸਰਕਾਰ ਨੇ ਕਬਜ਼ਾ ਕਰ ਲਿਆ ਜਿੰਨੀਆਂ ਪ੍ਰਾਈਮ ਲੋਕੇਸ਼ਨਾਂ ਫਲੈਕਸਾਂ ਦੀਆਂ ਸਾਰੀਆਂ, ਕਿਉਂਕਿ ਲੋਕਾਂ ਦੇ ਮਾਈਂਡਸ ਨੂੰ ਹਿਪਨੋਟਾਈਜ਼ ਕਰਕੇ ਵੋਟਾਂ ਲੈਣਾ ਚਾਹੁੰਦੇ। ਹਰ ਉਹ ਸੰਭਵ ਕੋਸ਼ਿਸ਼ ਕਰਦੇ ਆ ਵੀ ਜਿਹਦੇ ਨਾਲ ਅਸੀਂ ਲੋਕਾਂ ਨੂੰ ਮਤਲਬ ਝੂਠ ਮਾਰ ਕੇ, ਪਖੰਡ ਕਰਕੇ, ਉਹਨਾਂ ਦਾ ਧਿਆਨ ਭਟਕਾ ਕੇ ਅਸੀਂ ਵੋਟਾਂ ਲੈ ਲਈਏ, ਹੋਰ ਕੋਈ ਮਕਸਦ ਨਹੀਂ ਹੈਗਾ।
ਤੁਹਾਨੂੰ ਲੱਗਦਾ, ਤੁਸੀਂ ਤੇ ਵੈਸਟ ਦੇ ਵਿੱਚ ਵਿਚਰ ਰਹੇ ਹੋ ਕਈ ਦਿਨਾਂ ਤੋਂ, ਤੁਹਾਨੂੰ ਲੱਗਦਾ ਵੀ ਇਸ ਤਰੀਕੇ ਧਿਆਨ ਭਟਕਾ ਕੇ ਜਾਂ ਇਸ ਤਰੀਕੇ ਦੀ ਹੋਸ਼ੀ ਜੀ ਰਾਜਨੀਤੀ ਕਰਕੇ ਤਾਂ ਮੈਨੇਜ ਹੋ ਜਾਊਗਾ ਸਾਰਾ?
ਨਹੀਂ, ਦੇਖੋ, ਅਗਰ ਤੁਸੀਂ ਕਹਿੰਦੇ ਹੋ ਵੀ ਮੈਨੇਜ ਹੋ ਜਾਊਗਾ, ਬਿਲਕੁਲ ਹੋ ਜਾਂਦਾ ਮੈਨੇਜ। ਲੋਕੀ ਇੰਨੇ ਅਵੇਅਰ ਨਹੀਂ ਆ। ਲੋਕਾਂ ਦੀ ਅੱਜ ਦੇ ਸਮੇਂ 'ਚ ਜਿਹੜੀ ਰਾਜਨੀਤੀ ਆ ਨਾ, ਮੈਂ ਇਹ ਕਹੂੰਗਾ ਆਪਣੇ ਰਾਈਟਸ ਤੋਂ ਵੀ ਅਵੇਅਰ ਨਹੀਂ ਹੁੰਦੇ, ਆਪਣੇ ਇਸ਼ੂਜ਼ ਤੋਂ ਵੀ ਅਵੇਅਰ ਨਹੀਂ ਹੁੰਦੇ। ਅਗਰ ਲੋਕ ਆਪਣੇ ਇਸ਼ੂਜ਼ ਤੋਂ ਔਰ ਆਪਣੇ ਰਾਈਟਸ ਤੋਂ ਅਵੇਅਰ ਹੋਣ ਨਾ, ਤੇ ਫਿਰ ਆਮ ਆਦਮੀ ਵਰਗੇ ਲੋਕ ਕਦੀ ਅੱਜ ਦੇ ਸਮੇਂ 'ਚ ਕਿਸੇ ਬਾਈ ਇਲੈਕਸ਼ਨ ਨਾ ਜਿੱਤਣ। ਲੇਕਿਨ ਲੋਕਾਂ ਨੂੰ ਲੱਗਦਾ ਯਾਰ ਸ਼ਾਇਦ ਸਰਕਾਰ ਆ, ਡੇਢ ਸਾਲ ਪਿਆ ਵਾ, ਪਤਾ ਨਹੀਂ ਕੱਲ ਨੂੰ ਸਾਡੇ ਤੇ ਦੁਖੀ ਪਰੇਸ਼ਾਨ ਨਾ ਕਰੇ। ਸਰਕਾਰ ਇਹ ਪਿਆਰ ਨਾਲ ਤਾਂ ਨਹੀਂ ਜਿੱਤ ਸਕਦੀ। ਕੱਲ ਮੈਂ ਆਸ਼ੂ ਜੀ ਦਾ ਇੱਕ ਭਾਸ਼ਣ ਸੀ, ਉਹ ਕਹਿੰਦੇ ਪਏ ਸੀ ਇਹ ਸਰਕਾਰ ਜਿਹੜੀ ਆ ਨਾ, ਇਹ ਜਿੱਤ ਨਹੀਂ ਸਕਦੀ, ਇਹ ਲੁੱਟਣ ਦੀ ਕੋਸ਼ਿਸ਼ ਕਰ ਰਹੀ ਆ, ਇਹ ਜਿੱਤਣ ਦੀ ਕੋਸ਼ਿਸ਼ ਨਹੀਂ ਕਰ ਰਹੀ, ਇਹ ਲੁੱਟਣ ਦੀ ਕੋਸ਼ਿਸ਼ ਕਰ ਰਿਹਾ। ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਵੀ ਇਹ ਜਿਹੜੀ ਸਰਕਾਰ ਆ, ਇਸ ਹਰ ਉਹ ਗੈਰ ਕਾਨੂੰਨੀ ਢੰਗ, ਹਰ ਉਹ ਤਰੀਕਾ ਅਪਣਾ ਰਹੀ ਆ ਜਿਹਦੇ ਨਾਲ ਸਰਕਾਰ, ਕਿਉਂਕਿ ਮੈਰਿਟ ਦੇ ਉੱਤੇ ਸਰਕਾਰ ਇਲੈਕਸ਼ਨ ਨਹੀਂ ਜਿੱਤ ਸਕਦੀ। bhagwant mann ਔਰ ਕੇਜਰੀਵਾਲ ਮੈਰਿਟ ਦੇ ਉੱਤੇ ਆ ਕੇ ਲੋਕਾਂ ਤੋਂ ਵੋਟ ਨਹੀਂ ਮੰਗ ਸਕਦੇ। ਸਰਕਾਰੀ ਪ੍ਰਸ਼ਾਸਨ ਇਹਨਾਂ ਨਾਲ ਨਾ ਹੋਵੇ, ਪੁਲਿਸ ਦਾ ਪੁਲਿਸ ਦਾ ਡੰਡਾ ਇਹਨਾਂ ਦੇ ਨਾਲ ਨਾ ਹੋਵੇ। ਜਿਸ ਤਰੀਕੇ ਨਾਲ ਧਰਨੇ ਲੱਗਿਆ, ਲੋਕ ਇਹਨਾਂ ਦੇ ਘਰਾਂ 'ਚ ਵੜ ਕੇ ਇਹਨਾਂ ਦਾ ਘਰੋਂ ਨਿਕਲਣਾ ਬੰਦ ਕਰਦੇ ਨੇ। ਜਿਹੜਾ bhagwant mann ਕਹਿੰਦਾ ਸੀ ਨਾ ਪਿੰਡਾਂ 'ਚ ਜਾ ਕੇ ਵੜ ਕੇ ਵੇਖੋ, ਅੱਜ bhagwant mann ਨੂੰ ਕਹਿੰਦੇ ਆ ਜਾ ਕੇ।
ਪਰ ਭਗਵੰਤ bhagwant mann ਤਾਂ ਕਹਿੰਦੇ ਸਾਡਾ ਤਾਂ ਦਿਲਾਂ ਤੇ ਰਾਜ ਆ ਲੋਕਾਂ ਨੇ, ਤੇ ਕਹਿੰਦੇ ਸਾਡਾ ਦਿਲਾਂ 'ਚ ਖਾਤਾ ਲੋਕਾਂ ਨੇ।
ਦੇਖੋ, ਜਦੋਂ ਆਪਣੇ ਕੁਝ, ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਸੌ ਪਰਸੈਂਟ ਜਿੰਨੇ ਲੋਕ ਆ ਉਹ ਸਾਰੇ ਹੀ ਆਪਣਾ ਕੀ ਕਹਿੰਦੇ ਇੱਕ ਵਾਰ ਉਲਟ ਹੋ ਜਾਂਦੇ, ਲੇਕਿਨ ਆ ਪਹਿਲੀ ਸਰਕਾਰ ਹੋਊਗੀ ਜਦੋਂ ਸੌ ਪਰਸੈਂਟ ਲੋਕ ਉਲਟ ਹੋਣਗੇ ਇੱਕ ਟਾਈਮ ਦੇ ਉੱਤੇ।
ਮਤਲਬ ਆਮ ਆਦਮੀ ਦਾ ਜਿਹੜਾ ਕੈਡਰ ਹੋਊਗਾ, ਜਿਹਦੀ ਮਜਬੂਰੀ ਹੋਊਗੀ ਵੀ ਯਾਰ ਮੈਂ ਝੰਡਾ ਲਾਇਆ, ਮੈਂ ਲੋਕਾਂ ਨੂੰ ਕੀ ਜਵਾਬ ਦੇਵਾਂ ਵੀ ਯਾਰ ਮੈਂ ਇੰਨਾ ਇੰਨਾ ਝੰਡਾ ਲੈ ਲਾ ਕੇ ਇੱਕ ਆਮ ਆਦਮੀ ਚੀਕ ਚੀਕ ਕੇ ਕਹਿੰਦਾ ਸੀ, ਉਹ ਵੀ ਅੰਦਰੋਂ ਰੋਂਦਾ ਹੋਊਗਾ ਵੀ ਯਾਰ ਕਿਹੜੇ ਮਾੜੇ ਵਕਤ ਨੂੰ ਆਮ ਆਦਮੀ ਦਾ ਝੰਡਾ ਫੜ ਲਿਆ। ਕਿਉਂਕਿ ਜਦੋਂ ਤੁਸੀਂ ਐਕਸਪੈਕਟੇਸ਼ਨਾਂ ਇੰਨੀਆਂ ਵਧਾ ਦਿਓ, ਜਦੋਂ ਤੁਸੀਂ ਆਪਣੇ ਸਟੈਂਡਰਡ ਏਡੇ ਉੱਪਰ ਲੈ ਕੇ ਜਾਣ ਦੀ ਕੋਸ਼ਿਸ਼ ਕਰੋ ਔਰ ਬਾਕੀਆਂ ਨੂੰ ਸਾਰਿਆਂ ਨੂੰ ਦਾਗੀ ਕਰੋ, ਫਿਰ ਤੁਹਾਨੂੰ ਉਹਨਾਂ ਸਾਰਿਆਂ ਤੋਂ ਕਿਤੇ ਵੱਧ ਕੇ ਕੰਮ ਕਰਨਾ ਪੈਂਦਾ ਵਾ। ਲੇਕਿਨ ਤੁਸੀਂ ਤਾਂ ਜੋ ਸਾਡੇ ਵੱਲੋਂ ਮਿਆਰ ਸੈੱਟ ਕੀਤੀ ਸੀ, ਉਹ ਤੋਂ ਵੀ ਥੱਲੇ ਕਿਤੇ ਜਾ ਕੇ ਚਲੇ ਗਏ। ਕਦੀ ਐਂ ਹੋਇਆ ਸੀ ਪੁਲਿਸ ਅਫਸਰਾਂ ਨੂੰ ਐਵੇਂ ਸਸਪੈਂਡ ਕੀਤਾ ਜਾਂਦਾ ਹੋਵੇ? ਔਰ ਇਸ ਕਰਕੇ ਨਹੀਂ ਸਸਪੈਂਡ ਕੀਤਾ ਜਾਂਦਾ ਉਹ ਕਰਪਸ਼ਨ, ਇਸ ਕਰਕੇ ਨਹੀਂ ਸਸਪੈਂਡ ਕੀਤਾ ਜਾਂਦਾ ਉਹ ਗੈਰ ਕਾਨੂੰਨੀ ਗਲਤ ਕੰਮ ਨਹੀਂ ਕਰ ਰਹੇ। ਸੋ ਮੈਂ ਇਸ ਕਰਕੇ ਬੇਨਤੀ ਕਰ ਰਿਹਾ ਵਾਂ ਲੁਧਿਆਣੇ ਵੈਸਟ ਦੇ ਲੋਕਾਂ ਨੂੰ, ਠੀਕ ਆ ਲੁਧਿਆਣੇ ਵੈਸਟ ਦੀ ਲੋਕਲ ਇਲੈਕਸ਼ਨ ਹੈਗੀ ਆ, ਲੇਕਿਨ ਸਾਰਾ ਪੰਜਾਬ ਤੁਹਾਨੂੰ ਵੇਖ ਰਿਹਾ ਯਾਰ, ਸਾਰੇ ਪੰਜਾਬ ਦੇ ਲੋਕਾਂ ਦੀ ਨਜ਼ਰ ਆ ਵੀ ਕੀ ਕਵਾਂਗੇ ਵੀ ਲੁਧਿਆਣੇ ਵੈਸਟ ਦੇ ਲੋਕਾਂ ਦੀ ਅਣਖ ਔਰ ਜ਼ਮੀਰ ਜਿਹੜੀ ਸੀਗੀ ਉਹ ਇਸ ਡੇਢ ਸਾਲ ਦੇ ਪਿੱਛੇ ਇੱਕ ਰਾਜ ਸਭਾ ਤੋਂ ਕੇਜਰੀਵਾਲ ਨੂੰ ਸੀਟ ਦੇਣ ਪਿੱਛੇ ਕੀ ਅਸੀਂ ਧੱਬਾ ਲਵਾਉਣਾ ਚਾਹੁੰਦੇ ਹਾਂ ਵੀ ਰਾਜ ਸਭਾ ਦੀ ਸੀਟ ਕੇਜਰੀਵਾਲ ਇੱਥੋਂ ਪੰਜਾਬ ਚੋਂ ਆ ਕੇ ਲੈ ਗਿਆ, ਜਿਹੜਾ ਪੰਜਾਬ ਦਾ ਮੋਸਟ ਹੇਟਡ ਫਿਗਰ ਹੋਊਗੀ, as a politically most hated figure ਹੋਊਗਾ, ਉਹ ਬੰਦੇ ਨੂੰ ਅੱਜ ਅਸੀਂ ਰਾਜ ਸਭਾ ਇੱਥੋਂ ਦੇ ਕੇ ਨਵਾਜ਼ਾਂਗੇ ਔਰ ਇੱਕ ਹੋਰ ਦਿੱਲੀ ਵਾਲਾ ਲਿਆ ਕੇ ਆਪਣੇ ਸਿਰ ਤੇ ਬਿਠਾਵਾਂਗੇ। ਫਿਰ ਲੁਧਿਆਣੇ ਵੈਸਟ ਵਾਲੇ ਉਸ ਚੀਜ਼ ਦੇ ਪਾਪ ਦੇ ਭਾਗੀਦਾਰ ਬਣਨ ਜਾ ਰਹੇ ਆ, ਤੇ ਫਿਰ ਇਹ ਲੁਧਿਆਣੇ ਵੈਸਟ ਵਾਲਿਆਂ ਨੂੰ ਸੋਚਣਾ ਪਊਗਾ ਵੀ ਕੀ ਅਸੀਂ ਆਸ਼ੂ ਦਾ ਪੈਂਤੀ ਸਾਲਾਂ ਦਾ, ਤੀਹ ਸਾਲਾਂ ਦਾ ਸਾਡੇ ਰਿਸ਼ਤੇ ਆ, ਅਸੀਂ ਉਹਨੂੰ ਜਿਤਾਈਏ ਜਾਂ ਕੇਜਰੀਵਾਲ ਨੂੰ ਰਾਜ ਸਭਾ ਭੇਜੀਏ? ਕਿਉਂਕਿ ਜਿਹੜਾ sanjeev arora ਵਾ ਉਹ ਤਾਂ ਆਲਰੇਡੀ ਰਾਜ ਸਭਾ ਮੈਂਬਰ ਆ, ਉਹ ਤਾਂ ਆਲਰੇਡੀ ਅਗਰ ਕੰਮ ਕਰਾਣੇ ਆ ਤੁਸੀਂ ਉਹਦੇ ਕੋਲ ਜਾ ਕੇ ਕੰਮ ਕਰਾ ਲਓ। ਇਹ ਥੋੜਾ ਵੀ ਉਹ ਐਮਐਲਏ ਨਹੀਂ ਬਣੂਗਾ ਤਾਂ ਕੰਮ ਨਹੀਂ ਕਰਾਊਗਾ। ਔਰ ਅਗਰ ਉਹਦੀ ਇਹ ਸੋਚ ਆ ਵੀ ਮੈਂ ਐਮਐਲਏ ਨਹੀਂ ਬਣੂਗਾ ਤਾਂ ਕੰਮ ਨਹੀਂ ਕਰਾਊਂਗਾ, ਫਿਰ ਇਸ ਤੋਂ ਮਾੜੀ ਸੋਚ ਕੋਈ ਨਹੀਂ ਆ। ਇੱਕ ਪਾਸੇ ਤੁਹਾਡੇ ਕੋਲ ਐਮਪੀ ਆ, ਇੱਕ ਪਾਸੇ ਤੁਹਾਨੂੰ ਐਮਐਲਏ ਮਿਲ ਜੂਗਾ ਆਪੋਜੀਸ਼ਨ ਦਾ। ਲੁਧਿਆਣੇ ਵਾਲੇ ਵੈਸਟ ਵਾਲਿਆਂ ਦੀ ਤਾਂ ਮੌਜ।
ਉਹ ਤਾਂ ਕਹਿੰਦੇ ਮਿਨਿਸਟਰ ਬਣਾਉਣਾ ਕੇਜਰੀਵਾਲ ਤੱਕ।
ਮਿਨਿਸਟਰ ਬਣਾ ਦੇਣ, ਜਿਹੜੇ ਪਹਿਲਾਂ ਅਠਾਰਾਂ ਬਣਾਏ ਆ ਉਹਨਾਂ ਦਾ ਕੀ ਹਾਲ ਆ? ਜਿਹੜੀਆਂ ਪਹਿਲਾਂ ਬਾਈ ਇਲੈਕਸ਼ਨਾਂ ਹੋਈਆਂ ਸੀ ਉੱਥੇ ਕਿੰਨੀ ਰਫ਼ਤਾਰ ਨਾਲ ਕੰਮ ਹੋ ਗਏ। ਇਹ ਤਾਂ ਸਾਰੇ ਡਰਾਮੇ ਪਖੰਡ ਰਚੇ ਜਾਂਦੇ ਆ, ਇਵੈਂਟ ਕ੍ਰੀਏਟ ਕੀਤੇ ਜਾਂਦੇ ਆ ਲੋਕਾਂ ਦੀ ਮਾਈਂਡਸ ਨੂੰ ਹਿਪਨੋਟਾਈਜ਼ ਕਰਨ ਨੂੰ।
ਬਰਿੰਦਰ, ਮੈਂ ਇੱਕ ਇੱਥੋਂ ਅੱਗੇ ਵਧਦਾ, ਇਸ ਗੱਲ ਕਰਦਾ ਕਿ ਕਾਂਗਰਸ ਦੀ ਵੀ ਸਰਕਾਰ ਰਹੀ ਸਤਾਰਾਂ ਤੋਂ ਬਾਈ, ਉਸ ਤੋਂ ਬਾਅਦ ਦਸ ਸਾਲ ਅਕਾਲੀ ਦਲ ਦੀ ਵੀ ਸਰਕਾਰ ਰਹੀ। ਕਿ ਅਕਾਲੀ ਸਰਕਾਰ ਦੇ ਵਿੱਚ ਵਿਰੋਧੀਆਂ ਦੇ ਕੰਮ ਨਹੀਂ ਹੋਏ? ਐਮਐਲਏਸ ਦੇ ਕੰਮ ਨਹੀਂ ਕੀਤੇ ਹੋਣੇ ਮੁੱਖ ਮੰਤਰੀ ਨੇ ਜਾਂ ਸਰਕਾਰ ਨੇ? ਕਿ ਕਾਂਗਰਸੀਆਂ ਨੇ ਵਿਰੋਧੀਆਂ ਦੇ ਕੰਮ ਨਹੀਂ ਕੀਤੇ? ਜਿਸ ਤਰੀਕੇ ਕੇਜਰੀਵਾਲ ਆ, ਇਹ ਆਖਦੇ ਨੇ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਕਿ ਜੇ ਆਸ਼ੂ ਨੂੰ ਜਿਤਾਓਗੇ ਤਾਂ ਇੱਕ ਐਮਐਲਏ ਮਿਲੂਗਾ ਤੁਹਾਨੂੰ, ਉਹ ਕੰਮ ਹੀ ਨਹੀਂ ਕਰਾ ਪਾਊਗਾ। ਜੇ ਕਹਿੰਦੇ sanjeev arora ਨੂੰ ਜਿਤਾਓਗੇ ਤੁਹਾਨੂੰ ਮਿਨਿਸਟਰ ਮਿਲੂਗਾ, ਕੰਮ ਤਾਂ ਕਰਾਉਂਗੇ ਤੁਹਾਡੇ। ਪਰ ਉਹਨਾਂ ਨੇ ਇੱਕ ਸਿੱਧੀ ਧਮਕੀ ਇਹ ਦਿੱਤੀ ਲੋਕਾਂ ਨੂੰ, ਜੇ ਆਸ਼ ਆਸ਼ੂ ਨੂੰ ਜਿਤਾਉਂਦੇ ਹੋ ਤਾਂ ਤੁਹਾਡੇ ਕੰਮ ਨਹੀਂ ਹੋਣਗੇ। ਮਤਲਬ ਸਿੱਧੇ ਤੌਰ ਤੇ ਇਹ ਕਹਿਣਾ ਕਿ ਸਰਕਾਰ ਜੀ ਵਿਰੋਧੀਆਂ ਦੇ ਕੰਮ ਹੀ ਨਹੀਂ ਕਰਦੀ।
ਫਿਰ ਜਿਹੜੇ ਦਿੱਲੀ 'ਚ ਇਹਨਾਂ ਦੇ ਅਠਾਰਾਂ ਵੀਹ ਐਮਐਲਏ ਆ, ਸਾਰੇ ਰਿਜ਼ਾਈਨ ਕਰਾ ਦੇਣ। ਅਗਰ ਕੰਮ ਹੀ ਨਹੀਂ ਹੁੰਦੇ ਸਰਕਾਰਾਂ ਦੇ ਵਿੱਚ, ਉਹਨਾਂ ਨੂੰ ਰਿਜ਼ਾਈਨ ਕਰਾਉਣ। ਜਿੰਨੇ ਇਹਨਾਂ ਦੇ ਮਿਊਨਿਸਪਲ ਕਮੇਟੀ ਦੇ ਮੈਂਬਰ ਆ, ਉੱਥੇ ਕਾਰਪੋਰੇਟਰ ਆ, ਉਹ ਸਾਰਿਆਂ ਨੂੰ ਰਿਜ਼ਾਈਨ ਕਰਾ ਦੇਣ। ਔਰ ਇਹ ਜਿਹੜੇ ਇਹਨਾਂ ਦੇ ਇੱਥੇ ਦੇ ਤਿੰਨ ਲੋਕ ਸਭਾ ਐਮਪੀ ਆ, ਉਹਨਾਂ ਨੂੰ ਰਿਜ਼ਾਈਨ ਕਰਾ ਦੇਣ। ਅਗਰ ਕੰਮ ਨਹੀਂ ਹੁੰਦੇ ਤੇ ਮਤਲਬ ਤੁਸੀਂ ਫਿਰ ਜਿੱਥੇ ਤੁਸੀਂ ਬਾਈ ਇਲੈਕਸ਼ਨ ਲੜਨ ਜਾਂਦੇ ਹੋ ਜਾਂ ਤੁਸੀਂ ਕਿਤੇ ਵੀ ਇਲੈਕਸ਼ਨ ਲੜਨ ਲਾਓਗੇ, ਦਿੱਲੀ 'ਚ ਇਲੈਕਸ਼ਨ ਆਊਗੀ, ਫਿਰ ਆਮ ਆਦਮੀ ਇਲੈਕਸ਼ਨ ਨਹੀਂ ਲੜੂਗੀ। ਔਰ ਅਗਰ ਕੰਮਾਂ ਦੇ ਸਿਰ ਦੇ ਉੱਤੇ ਵੋਟਾਂ ਪੈਂਦੀਆਂ ਹੋਣ ਨਾ, ਅਗਰ ਇਕੱਲੇ ਕੰਮਾਂ ਦੇ, ਫਿਰ ਲੋਕ ਸਾਢੇ ਤਿੰਨ ਸਾਲ ਦਾ ਹਿਸਾਬ ਲਾ ਲੈਣ।
ਵੈਸੇ ਵੈਸੇ ਜਿਵੇਂ ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਇਲੈਕਸ਼ਨ ਹੀ ਲੜੂਗੀ, ਵੈਸੇ ਮੈਨੂੰ ਤਾਂ ਇਹ ਲੱਗ ਰਿਹਾ ਜਿਵੇਂ ਇਹਨਾਂ ਨੇ ਮੱਥ ਲਿਆ ਹੁੰਦਾ, ਕਿਉਂਕਿ ਤਾਂ ਮੇਅਰ ਦੀ ਇਲੈਕਸ਼ਨ ਛੱਡ ਕੇ ਭੱਜਿਆ।
ਮੈਂ ਕਹਿੰਦਾ ਬਾਈ ਜੀ, ਇਸ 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 ਇਹ ਆਦਮੀ ਜਿਹੜਾ ਵਾ ਭਗੌੜਾ ਵਾ ਬੇਸਿਕਲੀ ਅਰਵਿੰਦ ਕੇਜਰੀਵਾਲ। ਹਰ ਨਵੀਂ ਫੁਰਨਾ ਫੁੱਲਦਾ, ਨਵੀਂ ਟੈਕਨੀਕ ਲੱਭਦਾ। ਪਹਿਲੋਂ ਉਹ ਲੜਿਆ ਸੀ ਵਾਰਾਣਸੀ ਤੋਂ, ਫਿਰ ਦਿੱਲੀ ਤੋਂ ਲੜਿਆ, ਫਿਰ ਹੁਣ ਐਤਕੀ ਦਿੱਲੀ ਵਾਲਿਆਂ ਨੇ ਛਡਾਤਾ, ਹੁਣ ਪੰਜਾਬ ਆ ਗਿਆ। ਇਹ ਹਰ ਜਗ੍ਹਾ ਤੋਂ ਆਪਣੀ ਸਿਆਸੀ ਜ਼ਮੀਨ ਲੱਭ ਰਿਹਾ, ਓਪਰਚੁਨਿਟੀ ਲੱਭ ਰਿਹਾ ਵੀ ਕਿਸੇ ਤਰ੍ਹਾਂ ਮੈਂ ਜਿਹੜੇ ਮੈਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਕਿਉਂਕਿ ਈਡੀ ਦੇ ਕੇਸ ਪਏ ਹੋਏ ਆ, ਆਪਣਾ ਹੋਰ ਵੱਡੇ ਵੱਡੇ ਕੇਸ ਪੈਂਦੇ ਆ। ਰਾਜ ਸਭਾ ਮੈਂਬਰ ਨੂੰ ਇੱਕ ਇਮਿਊਨਿਟੀ ਹੁੰਦੀ ਆ, ਇੱਕ ਆਮ ਬੰਦੇ ਨੂੰ ਔਰ ਇੱਕ ਰਾਜ ਸਭਾ ਮੈਂਬਰ ਨੂੰ ਬਹੁਤ ਇਮਿਊਨਿਟੀ ਮਿਲਦੀ ਆ ਉਹਦੇ ਕੇਸ ਕਰਨ ਨੂੰ, ਕਈ ਮਸਲੇ ਆਂਦੇ।
ਤੁਹਾਡੇ ਕਹਿਣ ਦਾ ਸਿੱਧਾ ਮਤਲਬ ਇਹ ਹੈ ਵੀ ਕੇਜਰੀਵਾਲ ਜਾਣਗੇ ਦੁਬਾਰਾ ਤਿਹਾੜ, ਪਰ ਉਹ ਰਾਜ ਸਭਾ ਮੈਂਬਰ ਦੀਆਂ ਸਹੂਲਤਾਂ ਲਈ ਇਹ ਅ, ਅਰੋੜਾ ਨੂੰ ਇਲੈਕਸ਼ਨ ਲੜਾ ਰਹੇ ਨੇ।
ਸਹੂਲਤਾਂ ਲਈ, ਇੱਕ ਪੋਲੀਟੀਕਲ ਆਪਣੀ ਸਪੇਸ ਲਈ ਔਰ ਆਪਣੇ ਆਪ ਨੂੰ ਰਾਜ ਸਭਾ ਦੇ ਵਿੱਚ, ਕਿਉਂਕਿ ਹੁਣ ਕੋਈ ਭਾਸ਼ਣ ਦੇਣ ਦਾ ਮੌਕਾ ਨਹੀਂ ਮਿਲਦਾ, ਕਿਤੇ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ, ਰਾਜ ਸਭਾ ਦੇ ਵਿੱਚ ਬੋਲਣਾ ਚਾਹੁੰਦੇ ਆ, ਸਿਆਸੀ ਜ਼ਮੀਨ ਨਹੀਂ ਲੱਭ ਰਹੀ, ਉੱਥੋਂ ਐਮਐਲਏ ਵੀ ਹਾਰ ਗਏ। ਸੋ ਇਸ ਕਰਕੇ ਸਾਰੇ ਹੱਥਕੰਡੇ। ਸੰਜੀਵ ਅਰੋੜੇ ਨੂੰ ਕਿਉਂ ਉਤਾਰਨ ਦਾ ਮਤਲਬ ਸੀ ਕਿ ਲੁਧਿਆਣੇ ਵੈਸਟ 'ਚ ਕੋਈ ਕੈਂਡੀਡੇਟ ਨਹੀਂ ਸੀ? ਕੀ ਪਾਰਟੀ ਦੇ ਕੋਲ ਕੋਈ ਹੋਰ ਬੰਦਾ ਨਹੀਂ ਸੀ? ਤੁਸੀਂ ਐਮਪੀ ਦੀ ਸੀਟ ਤੋਂ ਕਿਉਂ ਰਿਜ਼ਾਈਨ ਕਰਾ ਰਹੇ ਹੋ?
ਵੈਸੇ ਜ਼ਿਆਦਾਤਰ ਇਹ ਹੁੰਦਾ ਕਿ ਇੱਕ ਜਦੋਂ ਇੱਕ ਪਰਿਵਾਰ ਦਾ ਜੀ ਗਿਆ, ਵੈਸੇ ਤੇ ਸਿੱਧੇ ਤੌਰ ਤੇ ਪਹਿਲਾ ਪਹਿਲਾ ਹੱਕ ਗੋਗੀ ਦੇ ਪਰਿਵਾਰ ਦਾ ਸੀ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਤੁਸੀਂ ਅੱਜ ਗੋਗੀ ਦੇ ਜੀ ਦਾ ਪਰਿਵਾਰ ਦੱਸੋ ਕਿਤੇ ਦਿਖ ਰਿਹਾ, ਕਿਤੇ ਉਹਨਾਂ ਦਾ ਮੈਂਸ਼ਨ ਕਰ ਰਹੇ? ਸਾਢੇ ਤਿੰਨ ਸਾਲ ਦੇ ਕੀਤੇ ਹੋਏ ਉਹਨਾਂ ਦੇ ਕੰਮਾਂ ਦੀ ਕਿਤੇ ਗੱਲ ਕਰ ਰਹੇ? ਇਹਦਾ ਮਤਲਬ ਇਹ ਮੰਨਦੇ ਆ ਵੀ ਗੋਗੀ ਜੀ ਨੇ ਕੋਈ ਕੰਮ ਨਹੀਂ ਕਰਿਆ ਸਾਢੇ ਤਿੰਨ ਸਾਲਾਂ 'ਚ। ਇਹ ਇਹੀ ਕਹਿ ਰਹੇ ਵੀ ਡੇਢ ਸਾਲ ਰਫ਼ਤਾਰ ਚੌਗਣੀ ਕਰ ਦਾਂਗੇ, ਚਾਰ ਗੁਣਾ। ਸਾਢੇ ਤਿੰਨ ਸਾਲਾਂ 'ਚ ਕੀ ਕੰਮ ਕੀਤਾ? ਕਿਤੇ ਦੱਸੋ ਨਾ ਕਿੱਥੇ ਕੰਮ ਕੀਤਾ। ਜਾਂ ਤਾਂ ਕਿਤੇ ਨਾ ਕਿਤੇ ਇਹ ਦੱਸ ਦੇਣ ਵੀ ਗੋਗੀ ਜੀ ਨੇ ਆਹ ਕੰਮ ਕੀਤੇ, ਅਸੀਂ ਗੋਗੀ ਜੀ ਦੇ ਕੰਮਾਂ ਤੇ ਫੁੱਲ ਚੜਾਏ। sanjeev arora ਕਹਿ ਰਿਹਾ ਮੈਂ ਦੋ ਮਹੀਨਿਆਂ 'ਚ ਜਿਹੜੇ ਕੰਮ ਕੀਤੇ, ਉਹ ਬਾਈ ਇਲੈਕਸ਼ਨ ਸੀ, ਸਭ ਨੂੰ ਪਤਾ ਸੀ ਡਰਾਮਾ ਰਚਨਾ ਤੁਸੀਂ, ਔਰ ਉਹੀ ਡਰਾਮਾ ਤੁਸੀਂ ਰਚ ਰਹੇ ਹੋ।
ਇਹਦਾ ਆਖਰੀ ਸਵਾਲ, ਮਤਲਬ ਸਿਆਸਤ ਇਸ ਹੱਦ ਤੱਕ ਆ ਗਈ ਆ, ਪੋਸਟਾਂ ਤੋਂ ਚਲੋ ਬਹੁਤ ਛੋਟੀ ਚੀਜ਼ ਰਹਿ ਗਈ, ਮੁੱਖ ਮੰਤਰੀ ਸਾਹਿਬ ਦੇ ਅਕਾਊਂਟ ਤੇ ਇਸ ਚੀਜ਼ ਦੀ ਸਪੈਸ਼ਲ ਰੀਲ ਕੱਟ ਕੇ ਪਾਈ ਗਈ ਆ। ਕਹਿੰਦੇ ਵੀ ਜਦੋਂ ਗੋਗੀ ਜੀ ਚੱਲ ਵਸੇ ਦੁਨੀਆ ਤੋਂ, ਕਹਿੰਦੇ ਖੁਸ਼ ਹੋ ਗਏ ਆਸ਼ੂ ਵਰਗੇ। ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ ਵੀ ਸਾਡਾ ਹੁਣ ਕੰਮ ਬਣ ਜੂ। ਕਹਿੰਦੇ ਮਤਲਬ ਕਿਸੇ ਦੀ ਮੌਤ ਤੇ ਕੋਈ ਮੁੱਖ ਮੰਤਰੀ ਨੂੰ ਕੀ ਪਤਾ ਲੱਗ ਗਿਆ ਕਿ ਆਸ਼ੂ ਖੁਸ਼ ਹੋਏ ਨੇ? ਕਿਸੇ ਦੀ ਮੌਤ ਤੇ ਕੋਈ ਕਿਵੇਂ ਖੁਸ਼ ਹੋ ਸਕਦਾ, ਜਾਂ ਮੁੱਖ ਮੰਤਰੀ ਇਸ ਹੱਦ ਤੱਕ ਕਿਵੇਂ ਜਾ ਸਕਦੇ, ਗੱਲਾਂ ਕਿਵੇਂ ਕਹਿ ਸਕਦੇ?
ਦੇਖੋ, ਤਰਾਸਦੀ ਇਕੱਲੀ ਮੁੱਖ ਮੰਤਰੀ ਦੀ ਨਹੀਂ ਆ, ਮੁੱਖ ਮੰਤਰੀ ਨਾ ਇੱਕ ਲੋਕਾਂ ਦੀ ਰਿਫਲੈਕਸ਼ਨ ਆ। ਆਪਣੇ ਸਮਾਜਿਕ ਤੌਰ ਦੇ ਉੱਤੇ ਨਾ ਜਿਹੜਾ ਗਿਰਾਵਟ ਆਈ ਆ, ਭਾਵੇਂ ਉਹ ਮੁੱਦਿਆਂ ਦੀ ਹੋਵੇ, ਭਾਵੇਂ ਉਹ ਜਿਹੜੇ ਲੋਕ ਜਿਹਦੇ ਬਾਰੇ ਚਰਚਾ ਕਰਦੇ ਆ, ਜਾਂ ਜਿਹਦੇ ਬਾਰੇ ਜਿਹੜੀ ਭਾਸ਼ਾ ਸ਼ੈਲੀ ਦੀ ਹੋਵੇ, ਜਾਂ ਜਿਹੜੀ ਮੈਂ ਕਹਿੰਦਾ ਵੀ ਅੱਜ ਕੱਲ੍ਹ ਕੱਪੜੇ ਲੋਕਾਂ ਨੇ ਬਹੁਤ ਵਧੀਆ ਪਾਣੇ ਸ਼ੁਰੂ ਕਰਤੇ, ਸ਼ਕਲ ਸੂਰਤ ਬਹੁਤ ਸੋਹਣੀ ਕਰਤੀ, ਲੇਕਿਨ ਜਿਹੜੀ ਬੋਲੀ ਔਰ ਅਕਲ ਆ ਉਹ ਮੇਰੇ ਹਿਸਾਬ ਨਾਲ ਬਹੁਤ ਥੱਲੇ ਚਲੇਗੀ। ਤੁਸੀਂ ਅੱਜ ਦੇ ਸਮੇਂ 'ਚ ਆ ਪਿੱਛੇ ਜੇ ਜਿਹੜੀ ਆ ਸੋਸ਼ਲ ਮੀਡੀਆ ਇਨਫਲੂਐਂਸਰਾਂ ਦੇ ਜਿਨ੍ਹਾਂ ਦੇ ਕਤਲ ਹੋਇਆ, ਠੀਕ ਆ, ਉਹ ਮਤਲਬ ਇਹ ਪੰਜਾਬ ਦੀ ਮਤਲਬ one of the talking points ਬਣਿਆ ਹੋਇਆ ਹਰ ਜਗ੍ਹਾ।
ਇਹਦਾ ਮਤਲਬ ਆਪਣੇ ਸਮਾਜ ਦੀ ਗਿਰਾਵਟ ਦੇ ਨਾਲ ਨਾਲ ਸਰਕਾਰ ਦੀ ਗਿਰਾਵਟ ਤਾਂ ਆਈ ਆਈ ਆ, ਲੇਕਿਨ ਸਮਾਜ ਦੇ ਵਿੱਚ ਵੀ ਲੋਕ ਅੱਜ ਦੇ ਸਮੇਂ 'ਚ ਇਹੋ ਹੀ ਵੇਖ ਰਹੇ ਆ। ਔਰ ਉਸ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਬਾਰ-ਬਾਰ ਕਹਿ ਰਹੇ ਆ ਵੀ ਉਹ ਬੀਬੀ ਜਿਹੜੀ ਆ, ਵੀ ਉਸ ਬੀਬੀ ਨੇ ਜੋ ਕੀਤਾ ਉਹਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ ਸੀ। ਮੈਂ ਕਹਿੰਦਾ ਜਿਹੜੇ ਸਾਢੇ ਚਾਰ ਲੱਖ ਬੰਦਾ ਉਹਨੂੰ ਵੇਖ ਰਿਹਾ ਸੀ, ਜਿਹੜਾ ਦਸ ਦਸ ਲੱਖ ਪੰਦਰਾਂ ਪੰਦਰਾਂ ਲੱਖ ਬੰਦਾ ਉਹਦੀਆਂ ਰੀਲਾਂ ਵੇਖਦਾ ਸੀ, ਉਹਨਾਂ ਬੰਦਿਆਂ ਦੀ ਮਾਨਸਿਕਤਾ ਨੂੰ ਕੀ ਕਰੋਗੇ ਤੁਸੀਂ? ਇੱਕ ਬੀਬੀ ਨੂੰ ਮਾਰ ਕੇ ਅਗਰ ਤੁਸੀਂ ਉਹ ਮਾਨਸਿਕਤਾ ਨੂੰ ਖਤਮ ਕਰ ਦੋਗੇ ਜਾਂ ਉਹਨੂੰ ਜੜੋਂ ਕਰ ਦੋਗੇ, ਉਸ ਬੀ ਮੈਂ ਕਹਿੰਦਾ ਵੀ ਇਸ ਗੱਲ ਦਾ ਹੀ ਜਵਾਬ ਦੇ ਦਿਓ ਵੀ ਉਹਦੇ ਜਿਹੜੇ ਫਾਲੋਅਰ ਸੀ ਜਾਂ ਜਿਹੜੇ ਬੰਦੇ ਉਹਦੀਆਂ ਵੀਡੀਓ ਨੂੰ ਅੱਗੇ ਭੇਜਦੇ ਸੀ, ਕੀ ਉਹ ਬੰਦੇ ਇਹ ਕੰਮ ਕਰਨੋਂ ਹਟ ਜਾਣਗੇ ਇਹਦੇ ਨਾਲ?
ਉਹ ਕਿਤੇ ਹੋਰ ਸ਼ਿਫਟ ਹੋ ਜਾਣਗੇ।
ਉਹ ਉਹ ਕਿਤੇ ਹੋਰ ਸ਼ਿਫਟ ਹੋ ਜਾਣਗੇ, ਉਹ ਇੱਥੋਂ ਵਾਹੀਆਤੀ ਚੱਕੇ, ਲੱਚਰਪਣਾ ਚੱਕ ਕੇ ਉਹ ਕਿਸੇ ਹੋਰ ਪਾਸੇ ਚੱਲ ਜਾਣਗੇ। ਕਿਉਂਕਿ ਸਰਕਾਰਾਂ ਦਾ ਫੇਲੀਅਰ ਆ, ਸਰਕਾਰਾਂ ਪਾਲਿਸੀ ਔਰ ਸਰਕਾਰਾਂ ਦੇ ਵੱਡਾ ਲੀਡਰਾਂ ਦਾ ਫੇਲੀਅਰ ਆ। ਜਦੋਂ ਅਸੀਂ bhagwant mann ਵਰਗੇ ਲੀਡਰ ਚੁਣਾਂਗੇ ਨਾ, ਤੇ ਫਿਰ ਜਿਹੜੀ ਮਾਨਸਿਕਤਾ ਹੋਊਗੀ ਉਹ ਉਹ ਲੋਕਾਂ ਤੱਕ ਚ ਰਿਫਲੈਕਟ ਹੁੰਦੀ ਆ। ਔਰ ਕਿਉਂਕਿ ਲੀਡਰਾਂ ਦੇ ਕੋਲ ਜਦ ਤੱਕ ਲੀਡਰ ਕੋਈ ਇਹੋ ਜਿਹਾ ਬੰਦਾ ਆ ਕੇ ਵਿਜ਼ਨ ਜਾਂ ਇਹੋ ਜਿਹੀ ਆ ਕੇ ਕੋਈ ਪਾਰਦਰਸ਼ਤਾ ਦੀ ਗੱਲ ਨਹੀਂ ਕਰੂਗਾ, ਜਾਂ ਕੋਈ ਲੀਡਰ ਇੱਥੇ ਆ ਕੇ ਕੋਈ ਸਟੈਂਡਰਡ ਸੈੱਟ ਨਹੀਂ ਕਰੂਗਾ ਵੀ ਯਾਰ ਮੈਂ ਰਾਜਨੀਤੀ ਲਈ ਇਸ ਤੋਂ ਥੱਲੇ, ਇਸ ਇੱਕ ਲੈਵਲ ਤੋਂ ਥੱਲੇ ਨਹੀਂ ਜਾਊਂਗਾ, ਉਦੋਂ ਤੱਕ ਆਪਣੇ ਸਮਾਜ ਦਾ ਆ ਜਿਹੜਾ ਕੁਝ ਆਪਾਂ ਗੱਲਾਂ ਕਰ ਰਹੇ ਨੇ ਸਿਰਫ ਗੱਲਾਂ ਹੀ ਰਹਿ ਜਾਣਗੀਆਂ। ਤੁਸੀਂ ਹੋਰ ਇਸ ਤੋਂ ਬਾਅਦ ਹੋਰ ਇੰਟਰਵਿਊ ਕਰੋਗੇ, ਹੋਰ ਗੱਲਾਂ ਕਰੋਗੇ, ਲੇਕਿਨ ਸੁਧਾਰ ਕੋਈ ਨਹੀਂ ਹੋਊਗਾ। ਆਪਾਂ ਗੱਲਾਂ ਦੇ ਚਰਚਾ ਦੇ ਵਿੱਚ ਉੜ ਕੇ ਇੱਕ ਇੱਕ ਦੂਜੇ ਦੇ ਕਿੱਚੜ ਸੁੱਟ ਕੇ ਔਰ ਆਪਣਾ ਜਿਹੜਾ ਸਮਾਜ ਆ ਉਹਦੀ ਜਿਹੜੀ ਡਿਟੋਰੇਸ਼ਨ ਆ ਉਹ ਥੱਲੇ ਦੇ।
ਕਹਿਣ ਦਾ ਮੈਂ ਮੈਂ ਆਖਰ ਤੇ ਇਸ ਗੱਲ ਸਮੇਟਦਾ ਵੀ ਕਹਿਣ ਦਾ ਭਾਵ ਇਹ ਆ ਵੀ ਜਦ ਤੱਕ ਲੋਕ, ਚਾਹੇ ਉਹ ਮੁੱਖ ਮੰਤਰੀ ਆ, ਚਾਹੇ ਉਹ brinder dhillon ਆ, ਚਾਹੇ ਕੋਈ ਵੀ ਆ, ਜਦ ਤੱਕ ਸਟੇਜ ਤੋਂ ਜਦੋਂ ਚੁਟਕਲੇ ਸੁਣਾਏ ਜਾਣਗੇ ਤਾਂ ਲੋਕ ਤਾੜੀਆਂ ਮਾਰਦੇ ਰਹਿਣਗੇ, ਤਾਂ ਉਸ ਤੋਂ ਬਾਅਦ ਨਵੇਂ ਚੁਟਕਲੇ ਆਉਂਦੇ ਰਹਿਣਗੇ। ਜਦੋਂ ਚੁਟਕਲਿਆਂ ਤੇ ਤਾੜੀਆਂ ਮਾਰਨੀਆਂ ਬੰਦ ਹੋ ਗਈਆਂ ਤਾਂ ਉਦੋਂ ਫਿਰ ਲੀਡਰ ਵੀ ਸੁਧਰ ਜਾਣਗੇ।
ਬਿਲਕੁਲ, ਉਦੋਂ ਲੋਕ ਮੁੱਦੇ ਵੀ ਆ ਜਾਣਗੇ। ਲੋਕ ਹੁਣ ਲੀਡਰ ਜੇ ਜੇ ਸਟੇਜ ਤੇ ਨੱਚ ਰਹੇ ਆ ਤੇ ਵੇਖਣ ਵਾਲੇ ਤਾਂ ਲੋਕ ਹੀ ਆ। ਤੁਸੀਂ ਕਿਉਂ ਨਹੀਂ ਉਹਨਾਂ ਨੂੰ ਕਹਿੰਦੇ ਵੀ ਕੋਈ ਸ਼ਰਮ ਕਰੋ ਯਾਰ? ਤੁਸੀਂ ਤੁਸੀਂ ਜਦੋਂ ਜਦੋਂ ਕਿਉਂਕਿ ਤੁਸੀਂ ਕੰਮ ਲੈਣੇ ਆ, ਤੁਸੀਂ ਮੁੱਖ ਮੰਤਰੀ ਨੂੰ ਅੱਜ ਤੱਕ ਜਾ ਕੇ ਕੋਈ ਬੰਦੇ ਨੇ ਅੱਜ ਤੱਕ ਪਬਲਿਕਲੀ ਇੰਨੀ ਦੇਰ ਹੋ ਗਈ ਆ ਉਹਨਾਂ ਦੇ ਆਪਦੇ ਪਾਰਟੀ, ਤਾਂ ਹੀ ਅਸੀਂ ਕਹਿੰਦੇ ਨੇ ਬਾਨਵੇਂ ਗੁੰਗਿਆਂ ਤੋਂ ਅਸੀਂ ਲੈਣਾ ਕੀ ਆ, ਇੱਕ ਹੋਰ ਤੁਸੀਂ ਚੁਰਾਨਵੇਂ ਵੀ ਭੇਜ ਦੋਗੇ, ਇਹ ਬੰਦਿਆਂ ਨੇ ਬੋਲਣਾ ਹੀ ਨਹੀਂ। ਜਦੋਂ ਜਦੋਂ ਰੀੜ੍ਹ ਦੀਆਂ ਹੱਡੀਆਂ ਹੀ ਪਹਿਲੋਂ ਹੀ ਵਿਧਾਨ ਸਭਾ ਦੇ ਬਾਹਰ ਰੱਖ ਕੇ ਜਾਂਦੇ ਆ, ਉੱਥੇ ਜਾ ਕੇ ਪਾਰਟੀ ਦੇ ਏਜੰਡੇ ਤੇ ਬੋਲਦੇ ਆ। ਸਾਡੀ ਪਾਰਟੀ ਤੇ ਲੱਖ ਕੋਈ ਟੀਚਰਾਂ ਕਰ ਲੇ, ਲੇਕਿਨ ਸਾਡੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਕੋਈ ਗਲਤ ਹੁੰਦਾ, ਕੋਈ ਨਾ ਕੋਈ ਇੱਕ ਅੱਧਾ ਉੱਠ ਕੇ ਬੰਦਾ ਬੋਲ ਦਿੰਦਾ ਵੀ ਯਾਰ ਇਹ ਗਲਤ ਹੋ ਰਿਹਾ, ਔਰ ਉਹਨੂੰ ਬਣਾ ਦਿੱਤਾ ਜਾਂਦਾ ਇਨਡਿਸਿਪਲਨ, ਉਹਨੂੰ ਬਣਾ ਦਿੱਤਾ ਜਾਂਦਾ। ਇਹ ਅਸੀਂ ਪੰਜਾਬ ਦੇ ਵਾਸਤੇ ਸਭ ਤੋਂ ਪਹਿਲਾਂ ਡੈਡੀਕੇਟਡ ਹਾਂ, more than our political party ਜਾਂ ਮੋਰ ਦੈਨ ਕੋਈ ਪੋਲੀਟੀਕਲ ਆਈਡੀਓਲੋਜੀ। ਸਭ ਤੋਂ ਪਹਿਲਾਂ ਸਾਡਾ ਫਰਜ਼ ਜਿਹੜਾ ਵਾ ਉਹ ਇਸ ਪੰਜਾਬ ਦੀ ਧਰਤੀ, ਜਿੱਥੇ ਜਿਸ ਜਰਖੇਜ ਧਰਤੀ, ਇਸ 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 ਮਹਾਨ ਧਰਤੀ ਵਾਲਾ ਸਾਡਾ ਫਰਜ਼। ਸੋ ਤਾਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਸੀਗਾ ਵੀ ਜਦੋਂ ਤੱਕ ਮੁੱਖ ਮੰਤਰੀ ਚੁਟਕਲੇ ਸੁਣਾਉਂਦਾ ਰਹੂਗਾ ਔਰ ਅੱਗੇ ਸੁਣਨ ਵਾਲੇ ਤਾੜੀਆਂ ਮਾਰਦੇ ਰਹਿਣਗੇ, ਤੇ ਇਹੋ ਜਿਹੇ ਮੁੱਖ ਮੰਤਰੀ ਵੀ ਆਉਂਦੇ ਰਹਿਣਗੇ ਔਰ ਇਹੋ ਜਿਹੇ ਚੁਟਕਲੇ ਵੀ ਆਉਂਦੇ ਰਹਿਣਗੇ, ਔਰ ਆਪਾਂ ਸੋਚਾਂਗੇ ਵੀ ਹਾਂ ਵੀ ਕੁਛ ਚੰਦ ਲੋਕ, ਹਾਂ ਅਗਰ ਕੁਛ ਚੰਦ ਲੋਕ ਹਿੰਮਤ ਕਰਕੇ ਇੱਕ ਲੰਬਾ ਟੀਚਾ ਰੱਖ ਕੇ ਚੱਲ ਪੈਣ ਵੀ ਨਹੀਂ ਯਾਰ ਅਸੀਂ ਇਹ ਕੰਮ ਨਹੀਂ ਕਰਨਾ, ਤੇ ਆਪਣੇ ਆਪ ਮੈਨੂੰ ਲੱਗਦਾ ਵੀ ਉਹ ਚੰਦ ਲੋਕ ਹੀ ਇੱਕ ਦਿਨ ਬਹੁਤ ਵੱਡਾ ਕਾਫਲਾ ਬਣਾ ਕੇ ਪੰਜਾਬ ਦਾ ਭਲਾ ਕਰ ਦੇਣਗੇ।
ਸ਼ੁਕਰੀਆ ਵਰਿੰਦਰ, ਬਹੁਤ ਬਹੁਤ ਧੰਨਵਾਦ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।